ਚੀਜ਼ ਅਸੀਂ ਵਿਗਿਆਨੀ ਕਹਿੰਦੇ ਆ ਵੀ ਜਿਹਨੂੰ ਸੋਲਿਡ ਦਿਸਦੀ ਹੈ, ਇਹ ਵੀ ਸੋਲਿਡ ਨਹੀਂ ਹੈਗੀ, ਇਹ ਸਾਰਾ ਕੁਝ ਇਲਿਊਜ਼ਨ ਆ, ਹਨਾ।
ਹਾਂਜੀ।
ਜੈਸੇ ਸੁਪਨਾ ਅਰ ਪੇਖਣਾ ਤੈਸੇ ਜਗ ਕੋ ਜਾਣੇ, ਇਨਮੇਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਜਿਹੜੀ ਚੀਜ਼ ਸੱਚ ਹੀ ਨਹੀਂ ਹੈਗੀ, ਉਹਦੀ ਕਾਹਦੇ ਵਾਸਤੇ ਹੈਵੀਨੈਸ ਲੈਣੀ ਹੈ?
ਐਂਟਰ ਕੀਤਾ ਸੀਗਾ ਇਸ ਇੰਡਸਟਰੀ ਦੇ ਵਿੱਚ, ਸਭ ਵੈਲਕਮਿੰਗ ਸੀਗੇ?
ਸੋਚਿਆ ਨਹੀਂ ਸੀ ਕਦੇ ਵੀ ਮੈਂ ਇੰਡਸਟਰੀ ਦੇ ਵਿੱਚ ਜਾਊਂਗਾ ਜਾਂ ਨੇਮ ਤੇ ਫੇਮ ਦਾ ਮੈਨੂੰ ਕਦੇ ਵੀ ਕੋਈ ਸ਼ੌਂਕ ਨਹੀਂ ਸੀਗਾ।
ਹੂੰ
ਕੋਈ ਵੀ ਪਾਤਰ ਤੁਹਾਡੇ ਸਟੇਜ ਸ਼ੇਅਰ ਕਰਦਾ, ਮੈਂ ਸਾਰੀ ਜ਼ਿੰਦਗੀ ਨੂੰ ਇੱਕ ਫਿਲਮ ਹੀ ਮੰਨਦਾ ਹਨਾ।
ਹੂੰ
ਜਿਵੇਂ ਸਾਡੀ ਫਿਲਮ ਚੱਲਦੀ ਹੈ, ਹਰੇਕ ਬੰਦੇ ਦੀ ਐਂਟਰੀ ਹੁੰਦੀ ਹੈ, ਜਿਵੇਂ ਹੁਣ ਤੁਹਾਡੀ ਐਂਟਰੀ ਹੋਈ ਆ, ਹਨਾ।
ਹੂੰ
ਘਰਦਿਆਂ ਤੋਂ ਕਿਸੇ ਤੋਂ ਸਪੋਰਟ ਘੱਟ ਘੱਟ ਲਈ ਜਾਵੇ, ਹਨਾ। ਤੁਸੀਂ ਆਪਣੇ ਬਲਬੂਤੇ ਦੇ ਉੱਤੇ ਚਾਹੇ ਸੁੱਕੀ ਰੋਟੀ ਵੀ ਖਾ ਲਓ, ਉਹਦਾ ਵੀ ਤੁਹਾਨੂੰ ਇੱਕ ਅੰਦਰਲੀ ਖੁਸ਼ੀ ਹੋਊਗੀ, ਹਨਾ, ਵੀ ਜਦੋਂ ਸੋ ਮੈਨੂੰ ਕਹਿੰਦੇ ਬਸ ਵਾਕ ਕਰਨੀ ਹੈ।
ਹੂੰ ਤੇ ਮਾਡਲਿੰਗ ਦੇ ਵਿੱਚ ਵੀ ਮੇਰੇ ਖਿਆਲ ਜਦੋਂ ਤੁਸੀਂ ਐਂਟਰ ਕੀਤਾ ਸੀਗਾ, ਸੋ ਉਦੋਂ ਇਹ ਲੁੱਕ ਕਾਫੀ ਐਕਸਕਲੂਸਿਵ ਸੀਗਾ।
ਯੈਸ, ਕਿਉਂਕਿ ਇਹ ਮੈਂ ਕਿਸੇ ਨੂੰ ਕਾਪੀ ਨਹੀਂ ਕਰ ਰਿਹਾ ਸੀਗਾ, ਮੈਂ ਤਾਂ ਜਿਵੇਂ ਸੀਗਾ ਉਸ ਵੇਲੇ।
ਹਾਂ।
ਰਾਤੋਂ ਰਾਤ ਹੀ ਕਹਿ ਲਓ ਕਿ ਪਪੂਲੈਰਿਟੀ ਹੋ ਗਈ, ਨਿਊਜ਼ ਪੇਪਰਸ ਦੇ ਵਿੱਚ ਆ ਗਿਆ।
ਹੂੰ
ਹੁਣ ਘਰ ਦੇ ਮੇਰੇ ਟੀਚਰ ਨੇ, ਹਨਾ। ਇਸ ਗੱਲ ਤੋਂ ਇਰੀਟੇਸ਼ਨ ਵੀ ਬੜੀ ਹੁੰਦੀ ਸੀ, ਜੇ ਮੈਨੂੰ ਕੋਈ ਹੀਰੋ ਕਹਿ ਦਿੰਦਾ ਸੀਗਾ, ਮੈਂ ਪੱਗ ਬੰਨ੍ਹ ਕੇ ਰੱਖਣੀ ਹੈ ਨਾ, ਹੋਰ ਸਾਰਾ ਕੁਝ, ਮੈਂ ਉਹ ਹੀਰੋ, ਮੈਨੂੰ ਹੀਰੋ ਕਿਵੇਂ ਕਿਹਾ?
ਹਾਂ।
ਮੈਨੂੰ ਤਾਂ ਮੈਂ ਫਿਲਮ ਜ਼ਿੰਦਗੀ ਨੂੰ ਇਸ ਤਰ੍ਹਾਂ ਜਿਉਣਾ ਵੀ ਜਿਵੇਂ ਕੋਈ ਕਹਾਣੀਕਾਰ ਕਹਾਣੀ ਲਿਖ ਰਿਹਾ ਹੁੰਦਾ। ਮੈਨੂੰ ਕਹਿੰਦੇ ਵੀ ਕਹਾਣੀ ਲਿਖ, ਹਨਾ ਕੋਈ, ਤੇ ਮੈਂ ਸਮਝਾਂਗਾ ਯਾਰ ਇੰਨਾ ਕੁਛ ਕਿਵੇਂ ਲਿਖ ਸਕਦੇ ਆ।
ਹੂੰ
ਆਪਣੇ ਆਪ ਨੂੰ
ਕਿਹੋ ਜਿਹੇ ਲੋਕ ਮਿਲੇ ਤੁਹਾਡੇ ਸਫ਼ਰ ਦੇ ਵਿੱਚ?
ਨਫ਼ਰਤ, ਕ੍ਰਿਟਿਸਾਈਜ਼, ਇਹਨੂੰ ਥੱਲੇ ਕਿਵੇਂ ਲਾਉਣਾ।
ਕੰਪੀਟੀਸ਼ਨ। ਹੂੰ
ਹਰੇਕ ਬੰਦੇ ਨੂੰ ਆਪਣੀ ਆਤਮਿਕ ਸ਼ਾਂਤੀ ਚਾਹੀਦੀ ਆ, ਹਨਾ, ਉਹ ਪੀਸ ਆਫ ਮਾਈਂਡ ਚਾਹੀਦਾ। ਉਹ ਪਹਿਲਾਂ ਉਹ ਪੀਸ ਆਫ ਮਾਈਂਡ ਜਿਹੜਾ ਹੈਗਾ ਆਪਣੇ ਮਿੱਤਰਾਂ 'ਚ ਭਾਲਦਾ, ਫਿਰ ਉਹ ਆਪਣੇ ਪਰਿਵਾਰ 'ਚ ਭਾਲਦਾ, ਫਿਰ ਉਹ ਲੋਕਾਂ 'ਚ ਭਾਲਦਾ, ਫਿਰ ਉਹਨੂੰ ਲੱਗਦਾ ਵੀ ਸਕਸੈਸ ਨਾਲ ਮੈਨੂੰ ਖੁਸ਼ੀ ਮਿਲੇਗੀ, ਨਾ ਸੂਲੀ ਸੂਲ ਬਣ ਗਈ, ਹਨਾ।
ਹੂੰ ਹੂੰ
ਸੋ ਕਹਿੰਦੇ ਆ ਕਿ ਦੁਕਰਿਤ ਸੁਕਰਿਤ ਥਾਰੋ ਕਰਮਰੀ, ਹਨਾ। ਉਹ ਜਿਹੜੇ ਇਹ ਕੰਮ ਸਾਰੀ ਇੱਕ ਸਕ੍ਰਿਪਟ ਤਾਂ ਤੁਹਾਡੀ ਹੈ ਨਾ, ਇਹ ਤੁਹਾਨੂੰ ਮਨੋਬਲ ਤੁਹਾਡਾ ਸਟਰੋਂਗ ਕਰਨ ਦੇ ਲਈ ਆ, ਹਨਾ।
ਹੂੰ ਜੀ।
ਸੋ I think ਆਬਸਟੇਕਲਸ ਜ਼ਰੂਰੀ ਆ, ਰੁਕਾਵਟਾਂ ਜ਼ਰੂਰੀ ਆ, ਹਨਾ।
ਹੂੰ
ਲੋਹੇ 'ਚ ਤਪੇ ਬਿਨਾਂ ਤਾਂ ਜਿਹੜਾ ਗਹਿਣਾ ਵੀ ਗਹਿਣਾ ਨਹੀਂ ਬਣਦਾ, ਹਨਾ।
ਜੀ।
ਜਦ ਕਹਿੰਦੇ ਦਾ ਭਾਂਡਾ ਭਾਉ ਅੰਮ੍ਰਿਤ ਚਿੱਤ ਢਾਲ, ਹਨਾ, ਘੜੀਐ ਸ਼ਬਦ ਸੱਚੀ ਟਕਸਾਲ।
ਹੂੰ।
ਉਹ ਉਸ ਟਕਸਾਲ ਦੇ ਵਿੱਚ ਜਿਹੜਾ ਭਾਂਡਾ ਸਾਡਾ ਹੈਗਾ, ਉਹਨੂੰ ਘੜਨ ਵਾਸਤੇ ਦੁੱਖ ਤਕਲੀਫ ਇਹ ਜ਼ਰੂਰੀ ਆ, ਤਾਂ ਹੀ ਫਿਰ ਅਸੀਂ ਸ਼ਾਈਨ ਹੁੰਦੇ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਦੌਰ ਸੀ ਜਦੋਂ ਪੰਜਾਬੀ ਗਾਣੇ ਨਾ ਸਿਰਫ ਸਿੰਗਰਾਂ ਕਰਕੇ, ਨਾ ਸਿਰਫ ਅੱਛੀ ਬੀਟ ਕਰਕੇ, ਬਲਕਿ ਮਾਡਲਸ ਕਰਕੇ ਵੀ ਯਾਦਗਾਰ ਬਣ ਜਾਂਦੇ ਸੀਗੇ। ਉਸ ਦੌਰ ਦੇ ਵਿੱਚ ਮਾਨਸਾ ਤੋਂ ਇੱਕ ਪੰਜਾਬੀ ਮੁੰਡੇ ਨੇ ਬਾਈ ਚਾਂਸ ਮੈਡੀਕਲ ਡਿਗਰੀ ਕਰਕੇ ਮਾਡਲਿੰਗ ਇੰਡਸਟਰੀ ਦੇ ਵਿੱਚ ਕਦਮ ਰੱਖਿਆ। ਉੱਥੋਂ ਨਾਮਣਾ ਖੱਟਣ ਤੋਂ ਬਾਅਦ ਉਹਨਾਂ ਨੇ ਨਾ ਸਿਰਫ Bollywood industry, Bollywood industry, Telugu industry, Pakistani ਫਿਲਮਾਂ ਤੇ ਟੀਵੀ ਸਿਨੇਮਾ, ਟੀਵੀ ਜਗਤ ਦੇ ਵਿੱਚ ਵੀ ਕਾਫੀ ਨਾਂ ਬਣਾਇਆ। ਉਸ ਸਮੇਂ ਤੋਂ ਬਾਅਦ, ਇੰਨੀ ਸਕਸੈਸ ਦੇਖਣ ਤੋਂ ਬਾਅਦ ਥੋੜਾ ਕੁ ਸਮੇਂ ਬ੍ਰੇਕ ਲਿਆ, ਉਹਦੀ ਵਜ੍ਹਾ ਵੀ ਅੱਜ ਜਾਣਾਂਗੇ। ਉਸ ਬ੍ਰੇਕ ਦੇ ਦੌਰਾਨ ਕਾਫੀ ਉਤਰਾਅ ਚੜਾਅ ਵੀ ਦੇਖੇ। ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਲੋਕ ਲਹਿਰਾਂ ਦੇ ਨਾਲ ਸੰਬੰਧਿਤ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਕੋਸ਼ਿਸ਼ ਕੀਤੀ ਲੋਕਾਂ ਲਈ ਤੇ ਲੋਕਾਂ ਕਰਕੇ ਕੰਮ ਕਰ ਸਕਣ।
ਸੋ ਮੇਰੇ ਨਾਲ ਮੌਜੂਦ ਨੇ ਅੱਜ ਦੇ ਸਪੈਸ਼ਲ ਗੈਸਟ ਅਮਨ ਧਾਲੀਵਾਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਲੀਨ ਜੀ।
ਕਿਵੇਂ ਹੋ ਤੁਸੀਂ?
ਮੈਂ ਹਮੇਸ਼ਾ ਕਾਇਮ।
Punjab ਯੂਨੀਵਰਸਿਟੀ ਪਹੁੰਚ ਕੇ ਇੱਕ ਵੱਖਰੀ ਜਿਹੀ ਚਮਕ ਹੈ, ਕੋਈ ਖਾਸ ਵਜ੍ਹਾ ਇਹਦੀ?
ਮੈਂ ਐਕਚੁਅਲੀ ਮੇਰੇ ਮਨ 'ਚ ਸੀਗਾ ਵੀ ਮੈਂ ਯੂਨੀਵਰਸਿਟੀ 'ਚ ਪੜ੍ਹਾਂ, ਪਰ ਮੇਰੀ ਜਿਹੜੀ ਸੀਗੀ ਜਿਵੇਂ ਸਰ ਜਿਹੜਾ ਮੇਰਾ ਐਗਜ਼ਾਮ ਸੀਗਾ, ਫਿਰ ਉਹ ਦਿੱਲੀ ਜਾ ਕੇ ਮੈਂ ਪ੍ਰੈਪਰੇਸ਼ਨ ਕੀਤੀ ਸੀ, ਤਾਂ ਮੇਰੀ ਸੀਟ ਮੈਨੂੰ ਜਿਹੜੀ ਸੀ ਮੈਡੀਕਲ ਕਾਲਜ ਦੇ ਵਿੱਚ ਉਹ ਗਾਜ਼ੀਆਬਾਦ ਮਿਲੀ ਸੀਗੀ।
ਹੂੰ ਹੂੰ
ਸੋ ਮੈਂ ਫਿਰ ਇਸ ਕਰਕੇ ਮਜਬੂਰੀ ਦੇ ਵਿੱਚ ਮੈਨੂੰ ਉੱਧਰ ਜਾਣਾ ਪਿਆ। ਮੈਨੂੰ ਇਹ ਸੀਗਾ ਵੀ ਮੈਂ ਇੱਥੇ ਵੀ ਟਰਾਈ ਕਰਦਾ ਸੀਗਾ ਵੀ ਇੱਧਰ ਕਿਤੇ ਮੈਡੀਕਲ ਦੇ ਵਿੱਚ ਕੋਈ ਸੀਟ ਮਿਲ ਜਾਵੇ। ਸੋ ਪਰ ਉਹ ਜਿਹੜੀਆਂ ਇੱਕ ਅਟੈਚਮੈਂਟ ਹੁੰਦੀ ਹੈ ਯੂਨੀਵਰਸਿਟੀ ਦੇ ਨਾਲ, ਫਿਰ ਮੈਂ ਉਹੀ ਆਉਂਦਾ ਜਾਂਦਾ ਹੁੰਦਾ ਸੀਗਾ। ਉਦੋਂ ਸਤਿੰਦਰ ਸਰਤਾਜ ਇੱਥੇ 2 ਨੰਬਰ ਹੋਸਟਲ ਦੇ ਵਿੱਚ 144 ਨੰਬਰ ਕਮਰੇ 'ਚ ਰਹਿੰਦਾ ਹੁੰਦਾ ਸੀਗਾ, ਤੇ ਉਹ ਮੇਰੇ ਕਜ਼ਨ ਦਾ ਦੋਸਤ ਸੀਗਾ ਐਕਚੁਅਲੀ।
ਜੀ। ਹੂੰ ਹੂੰ <laughs> ਓਕੇ,
ਤੇ ਫਿਰ ਉਹ ਉਹਦੇ ਕੋਲੇ ਆਉਣਾ ਕਈ ਵਾਰੀ, ਹੈ ਨਾ। ਸੋ ਇੱਕ ਕਹਿ ਲਓ ਵੀ ਉਸ ਤਰ੍ਹਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਵੀ ਫੀਲਿੰਗ ਲੈ ਲੈਂਦੇ ਸੀਗੇ ਕਿ ਹਾਂ ਮੈਂ ਅਸੀਂ ਯੂਨੀਵਰਸਿਟੀ 'ਚ ਪੜ੍ਹਦੇ।
ਯਾਦਾਂ ਜੁੜੀਆਂ।
ਮੈਂ ਜਿੱਥੇ ਵੀ ਹੁੰਦਾ ਸੀ, ਅੱਜ ਕੱਲ੍ਹ ਜਿਵੇਂ VR ਲਾ ਲੈਂਦੇ ਆ ਨਾ, ਉਹ ਜਿੱਥੋਂ ਦੀ ਫੀਲਿੰਗ ਲੈ ਲੈਂਦੇ ਉਹ।
ਹਾਂ <laughs> ਜੀ।
ਫਿਰ ਮੈਂ ਇੱਥੇ ਮੈਂ ਜੇ ਸਾਰਾ ਕੁਝ ਵੇਖ ਕੇ ਜਾ ਕੇ ਜਿੱਥੇ ਆਪਦੇ ਜਿਹੜਾ ਕਾਲਜ ਹੁੰਦਾ ਸੀਗਾ, ਫਿਰ ਉੱਥੇ ਉਹ ਮੈਂ ਫੀਲਿੰਗ ਲੈਂਦਾ ਸੀ, ਨਹੀਂ ਮੈਂ ਯੂਨੀਵਰਸਿਟੀ 'ਚ ਹੀ ਹਾਂ, ਹੈ ਨਾ। ਸੋ ਐਂਡ ਯਾਦਾਂ ਮੇਰੀਆਂ ਜੁੜੀਆਂ ਹੋਈਆਂ ਨੇ।
ਜਿਹੜੀ ਗੱਲਾਂ ਦੀ ਬਹੁਤ ਸਾਰੀ ਗੱਲਾਂ ਨੇ ਤੁਹਾਡੇ ਨਾਲ, ਤੁਹਾਡੇ ਬਾਰੇ ਮੈਂ ਪੜ੍ਹ ਰਹੀ ਸੀਗੀ ਗੱਲਾਂ, ਜਿਹੜੀ ਹੈਵੀ ਹੈਵੀ ਸ਼ੁਰੂਆਤ ਕਰੀਏ ਜਾਂ ਲਾਈਟ ਲਾਈਟ ਸ਼ੁਰੂਆਤ ਕਰੀਏ?
ਜਿਵੇਂ ਤੁਸੀਂ ਕਹੋ ਕਰ ਲਓ, ਹੈ ਸਾਰੀਆਂ ਗੱਲਾਂ ਲਾਈਟ ਹੀ ਹੁੰਦੀਆਂ ਨੇ, ਅਸੀਂ ਐਵੇਂ ਹੈਵੀ ਬਣਾ ਲੈਂਦੇ ਹਾਂ। ਹੈਵੀ ਤਾਂ ਕੋਈ ਵੀ ਚੀਜ਼ ਹੈ ਨਹੀਂ ਇੱਥੇ, ਹੈ ਨਾ।
ਜੀ ਬਿਲਕੁਲ।
ਈਵਨ ਕਿ ਜਿਹੜੀ ਚੀਜ਼ ਅਸੀਂ ਵਿਗਿਆਨੀ ਕਹਿੰਦੇ ਆ ਵੀ ਜਿਹਨੂੰ ਸੋਲਿਡ ਦਿਸਦੀ ਹੈ, ਇਹ ਵੀ ਸੋਲਿਡ ਨਹੀਂ ਹੈਗੀ, ਇਹ ਸਾਰਾ ਕੁਛ ਇਲਿਊਜ਼ਨ ਆ, ਹੈ ਨਾ।
ਹਾਂਜੀ।
ਜੈਸੇ ਸੁਪਨਾ ਅਰ ਪੇਖਣਾ ਤੈਸੇ ਜਗ ਕੋ ਜਾਣ, ਇਨਮੇਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਜਿਹੜੀ ਚੀਜ਼ ਸੱਚ ਹੀ ਨਹੀਂ ਹੈਗੀ, ਉਹਦੀ ਕਾਹਦੇ ਵਾਸਤੇ ਹੈਵੀਨੈਸ ਲੈਣੀ ਹੈ, ਉਹਦਾ ਕਾਹਦਾ ਲੋਡ ਲੈਣਾ?
ਹੂੰ ਹੂੰ
ਜਿਹੜੀ ਚੀਜ਼ ਅੱਜ ਹੈਗੀ ਹੈ ਕੱਲ੍ਹ ਨਹੀਂ ਹੋ, ਟੈਂਪਰੇਰੀ ਚੀਜ਼ ਆ।
ਜੀ।
ਸੋ
ਸ਼ੁਰੂਆਤੀ ਦਿਨਾਂ ਦੀ ਗੱਲ ਕਰ ਲੈਂਦੇ ਹਾਂ ਪਹਿਲਾਂ। You are a pleasant personality. ਜਦੋਂ ਐਂਟਰ ਕੀਤਾ ਸੀਗਾ ਇਸ ਇੰਡਸਟਰੀ ਦੇ ਵਿੱਚ, ਸਭ ਵੈਲਕਮਿੰਗ ਸੀਗੇ?
ਸੋਚਿਆ ਨਹੀਂ ਸੀ ਕਦੇ ਵੀ ਮੈਂ ਇੰਡਸਟਰੀ ਦੇ ਵਿੱਚ ਜਾਊਂਗਾ, ਜਾਂ ਨੇਮ ਤੇ ਫੇਮ ਦਾ ਮੈਨੂੰ ਕਦੇ ਵੀ ਕੋਈ ਸ਼ੌਂਕ ਨਹੀਂ ਸੀਗਾ।
ਹੂੰ ਹੂੰ
ਮੇਰੇ ਘਰ ਦੇ ਚਾਹੁੰਦੇ ਸੀਗੇ ਵੀ ਮੈਂ ਡਾਕਟਰ ਬਣਾ, ਉਹ ਵੀ ਟੀਚਰ ਸੀਗੇ।
ਉਹ ਵੀ ਟੀਚਰਸ ਸੀਗੇ? ਹੂੰ
ਤਾਂ ਸਾਡੇ ਟਾਈਮ 'ਤੇ ਟਿਊਸ਼ਨ ਫੀਸਸ ਬੜੀਆਂ ਮਹਿੰਗੀਆਂ ਹੁੰਦੀਆਂ ਸੀਗੀਆਂ ਬਠਿੰਡੇ ਦੇ ਵਿੱਚ, ਅਗਰ ਤੁਸੀਂ ਟਿਊਸ਼ਨ ਰੱਖਣੀ ਹੈ ਤਾਂ ਲੱਖਾਂ 'ਚ ਕੰਮ ਚਲਾ ਜਾਂਦਾ ਸੀ।
ਹੂੰ ਹੂੰ
ਅਤੇ ਮੈਨੂੰ ਕੋਈ ਵੀ ਪਾਤਰ ਤੁਹਾਡੇ ਸਟੇਜ ਸ਼ੇਅਰ ਕਰਦਾ, ਮੈਂ ਸਾਰੀ ਜ਼ਿੰਦਗੀ ਨੂੰ ਇੱਕ ਫਿਲਮ ਹੀ ਮੰਨਦਾ ਨਾ।
ਹੂੰ
ਜਿਵੇਂ ਸਾਡੀ ਫਿਲਮ ਚੱਲਦੀ ਹੈ, ਹਰੇਕ ਬੰਦੇ ਦੀ ਐਂਟਰੀ ਹੁੰਦੀ ਹੈ, ਜਿਵੇਂ ਹੁਣ ਤੁਹਾਡੀ ਐਂਟਰੀ ਹੋਈ ਆ, ਹੈ ਨਾ।
ਹੂੰ
ਮਿੱਤਰ ਪਿਆਰਾ ਸੀਗਾ, ਉਹ ਕਹਿੰਦਾ ਦਿੱਲੀ ਆਈ ਮੇਰੇ ਕੋਲੇ, ਉੱਥੇ ਸਾਰਾ ਤੇਰਾ 5-6 ਹਜ਼ਾਰ ਦੇ ਵਿੱਚ ਆਕਾਸ਼ ਇੰਸਟੀਚਿਊਟ ਆ, PMT ਦੀ ਤਿਆਰੀ ਕਰ ਲਈ, ਹੈ ਨਾ।
ਹੂੰ
ਇੱਥੇ ਬਠਿੰਡੇ ਨਾਲ ਪੜ੍ਹਾਈ ਬਹੁਤ ਘੈਂਟ ਆ, ਹੈ ਨਾ, ਸਾਡੇ ਮਾਨਸਾ ਵਾਲੇ ਦਾ।
ਵਧੀਆ। ਹੂੰ
ਮੈਂ ਕਿਹਾ ਠੀਕ ਆ ਯਾਰ ਰੂਮੀ, ਮੈਂ ਦਿੱਲੀ ਆ ਜਾਊਂਗਾ।
ਹੂੰ
ਮੈਂ ਘਰਦਿਆਂ ਨੂੰ ਮਨਾਇਆ, ਮੈਂ ਕਿਹਾ ਐਵੇਂ ਉੱਥੇ ਖਰਚਾ ਕਰਾਂਗੇ, ਹੈ ਨਾ। ਮੈਂ ਇਸ ਗੱਲ ਦਾ ਥੋੜ੍ਹੀ ਹੈ ਵੀ ਮੈਂ ਕੋਈ ਬੜਾ ਸੂਮ ਆ, ਪਰ ਮੈਨੂੰ ਇਹ ਹੁੰਦਾ ਵੀ ਜਿੰਨਾ ਘਰਦਿਆਂ ਤੋਂ ਕਿਸੇ ਤੋਂ ਸਪੋਰਟ ਘੱਟ ਘੱਟ ਲਈ ਜਾਵੇ, ਹੈ ਨਾ। ਤੁਸੀਂ ਆਪਣੇ ਬਲਬੂਤੇ ਦੇ ਉੱਤੇ ਚਾਹੇ ਸੁੱਕੀ ਰੋਟੀ ਵੀ ਖਾ ਲਓ, ਉਹਦਾ ਵੀ ਤੁਹਾਨੂੰ ਇੱਕ ਅੰਦਰਲੀ ਖੁਸ਼ੀ ਹੋਊਗੀ, ਹੈ ਨਾ, ਵੀ ਜਦੋਂ।
ਹੂੰ ਹੂੰ
ਸੋ ਮੈਨੂੰ ਸੀਗਾ ਯਾਰ ਘਰਦਿਆਂ ਦੇ ਪੈਸੇ ਲੱਗਣਗੇ ਜਾਂ ਜੋ ਵੀ ਹੈ ਵੇਸਟ ਦੇ ਕੇ, ਠੀਕ ਆ ਉੱਥੇ ਘੱਟ ਪੈਸਿਆਂ ਦੇ ਵਿੱਚ ਉਹੀ ਕੋਚਿੰਗ ਦਿੰਦੇ ਆ, why not to go there.
ਹੂੰ
ਜਦੋਂ ਮੈਂ ਉੱਥੇ ਪਹੁੰਚਿਆ, ਉਹ ਭਾਈ ਸਾਹਿਬ ਆਪਣਾ ਰੋਲ ਕਰਕੇ ਨਿਕਲ ਗਏ, ਹੈ ਨਾ, ਉਹ ਰਾਬਤਾ ਨਹੀਂ ਹੋਇਆ ਇੰਨਾ।
ਹਾਂ।
ਫਿਰ ਜਿਹੜਾ ਮੇਰਾ ਸੀ ਅਸਲੀ ਉੱਥੋਂ ਮੈਨੂੰ ਧੱਕਣਾ ਸ਼ੁਰੂ ਹੋਇਆ, ਹੈ ਨਾ, ਵੀ ਕਹਿ ਲਓ ਕਿ ਕਰਦਾ ਕਰਾਉਂਦਾ ਮੈਂ ਕਿਸੇ ਸੈਲੂਨ 'ਚ ਪਹੁੰਚਿਆ, ਜਿਵੇਂ ਮੈਂ ਕਈ ਵਾਰੀ ਗੱਲ ਸ਼ੇਅਰ ਵੀ ਕੀਤੀ ਆ।
ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਇੱਕ ਰਿਕੁਐਸਟ ਕੀਤੀ ਕਿ ਸਾਡਾ ਜਿਹੜਾ ਇੱਕ ਸ਼ੋਅ ਸਟਾਪਰ ਆ ਉਹ ਨਹੀਂ ਪਹੁੰਚ ਰਿਹਾ, ਉਹਦੀ ਇਟਾਲੀਅਨ ਲੁੱਕ ਆ ਇਸ ਤਰ੍ਹਾਂ ਦੀ।
ਹੂੰ
ਮੇਰੇ ਲੰਬੇ ਵਾਲ ਸ਼ੁਰੂ ਤੋਂ ਹੀ ਸੀਗੇ, ਉਦੋਂ ਵੀ ਇਹੀ ਲੁੱਕ ਸੀਗਾ ਤੇ ਮੈਂ ਇੱਦਾਂ ਹੀ ਲੰਬੇ ਵਾਲ ਸੀਗੇ, ਖੁੱਲ੍ਹੇ ਹੀ ਹੋਏ।
ਉਦੋਂ ਵੀ ਇਹੀ ਲੁੱਕ ਸੀਗਾ? ਹੂੰ
ਮੈਂ ਕਿਉਂਕਿ ਐਂ ਹੁੰਦਾ ਵੀ ਚਲੋ ਹੁਣ ਇਹਨੂੰ, ਅਸਲ 'ਚ ਮੈਂ ਸੱਚੀ ਗੱਲ ਦੱਸਾਂ, ਮੈਂ ਸੋਚਿਆ ਕਿ ਮੈਂ ਕਟਵਾ ਕੇ ਆਉਣਾ ਵਾਲ, ਹੈ ਨਾ, ਵੀ ਹੁਣ ਥੋੜ੍ਹੀ ਜਿਹੀ ਹਵਾ ਲੱਗ ਗਈ ਸੀਗੀ, ਹੈ ਨਾ, ਦਿੱਲੀ ਦੀ ਹਵਾ ਵੀ ਤੁਹਾਨੂੰ ਪਤਾ, ਪਹਿਲੀ ਵਾਰੀ ਮਾਨਸਾ 'ਚੋਂ, ਹੈ ਨਾ, ਦਿੱਲੀ ਪਹੁੰਚਿਆ ਹੋਵੇ ਬੰਦਾ।
ਹੂੰ ਹੂੰ <laughs> ਹਾਂ।
ਮੈਂ ਕਿਹਾ ਚਲੋ ਮੈਂ ਵੀ ਹੁਣ ਵਾਲ ਕਟਵਾ ਕੇ ਆਉਣਾ, ਫਿਰ ਪੜ੍ਹਾਈ ਕਰਾਂਗੇ, ਹੈ ਨਾ, ਵੀ ਐਵੇਂ ਥੋੜ੍ਹਾ ਜਿਹਾ ਉਹ ਕਰੀਏ।
ਹੂੰ ਹੂੰ ਹੂੰ
ਉਹਨਾਂ ਨੇ ਬਸ ਮੇਰੇ ਵਾਲ ਕੱਟੇ ਨਹੀਂ ਹੈਗੇ, ਇਸੇ ਦਾ ਹੀ ਸਟਾਈਲ ਜਿਹਾ ਬਣਾ ਤਾ। ਉਹ ਉਹਨਾਂ ਦਾ ਸ਼ੋਅ ਦੀ ਕੋਈ ਰਿਕੁਆਇਰਮੈਂਟ ਸੀਗੀ, ਉਹ ਜਿਹੜਾ ਮਿਸਿੰਗ ਦੀ ਥਾਂ 'ਤੇ ਉਹਨਾਂ ਨੇ ਮੈਨੂੰ ਫਿੱਟ ਕਰਤਾ, ਕਹਿੰਦੇ ਬਸ ਵਾਕ ਕਰਨੀ ਹੈ।
ਹੂੰ ਤੇ ਮਾਡਲਿੰਗ ਦੇ ਵਿੱਚ ਵੀ ਮੇਰੇ ਖਿਆਲ ਜਦੋਂ ਤੁਸੀਂ ਐਂਟਰ ਕੀਤਾ ਸੀਗਾ, ਸੋ ਉਦੋਂ ਇਹ ਲੁੱਕ ਕਾਫੀ ਐਕਸਕਲੂਸਿਵ ਸੀਗਾ।
ਯੈਸ, ਕਿਉਂਕਿ ਇਹ ਮੈਂ ਕਿਸੇ ਨੂੰ ਕਾਪੀ ਨਹੀਂ ਕਰ ਰਿਹਾ ਸੀਗਾ, ਮੈਂ ਤਾਂ ਜਿਵੇਂ ਸੀਗਾ ਉਸ ਵੇਲੇ ਲੁੱਕ ਦਿੱਤੀ, ਹੈ ਨਾ, ਉਹਨਾਂ ਨੂੰ ਲੱਗਿਆ।
ਹਾਂ।
ਆਪਾਂ ਤਾਂ ਜਾ ਕੇ ਕਹਿ ਲਓ ਉਹੀ ਆ ਵੀ ਚਲੋ ਠੀਕ ਹੈ ਭਾਈ। ਉਹ ਅਸਲ 'ਚ ਉਹਨਾਂ ਨੇ ਮੈਨੂੰ ਰਿਕੁਐਸਟ ਹੀ ਇੱਦਾਂ ਕੀਤੀ ਕਿ if you do it, ਹੈ ਨਾ, ਸਾਡੇ ਲਈ ਵੀ, ਕਿਉਂਕਿ ਸਾਡਾ ਜਿਹੜਾ ਸ਼ੋਅ ਸਟਾਪਰ ਆ ਉਹ ਮਿਸਿੰਗ ਆ ਅਤੇ ਸਾਡਾ ਪ੍ਰੋਡਕਟ ਹੇਅਰ ਦਾ ਗਾ, ਸਾਡੇ ਕੋਲੇ ਲਿਮਟਿਡ, ਉਹ ਵੱਡੇ ਵਾਲ ਬਹੁਤ ਘੱਟ ਲੋਕੀ ਰੱਖਦੇ ਸੀਗੇ, ਹੈ ਨਾ, ਵੀ ਲੰਬੇ ਵਾਲ ਵਾਲਾ ਸਾਨੂੰ ਮੁੰਡਾ ਨਹੀਂ ਮਿਲ ਰਿਹਾ।
ਹੂੰ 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 ਹੂੰ
ਹੁਣ ਅੱਜ ਕੱਲ੍ਹ ਤਾਂ ਕਿਸੇ ਦੇ ਵੀ ਲੰਬੇ ਵਾਲ ਲਾ ਦਿੰਦੇ ਆ ਨਾ, ਟੈਕਨੀਕ ਹੋ ਗਈ।
ਹਾਂ। ਜੀ।
ਸੋ ਉਦੋਂ ਉਹਨਾਂ ਨੂੰ ਉੱਦਾਂ ਦੀ ਲੰਬੇ ਵਾਲਾਂ ਦੀ ਅਤੇ ਫਿਜ਼ੀਕ ਉਸ ਤਰ੍ਹਾਂ ਦੀ ਚਾਹੀਦੀ ਸੀਗੀ। ਉਹਨਾਂ ਨੂੰ ਕਦੇ ਉਹੀ ਗੱਲ ਆ ਵੀ ਪਸੰਦ ਆ ਗਿਆ ਹੋਊਗਾ।
ਹੂੰ
ਫਿਰ ਜਦੋਂ ਇਸ ਇੰਡਸਟਰੀ ਵਾਲਿਆਂ ਨੂੰ ਜਦੋਂ ਕੋਈ ਚੀਜ਼ ਚਾਹੀਦੀ ਹੁੰਦੀ ਆ ਫਿਰ ਉਹ, ਸੋ ਇਸ ਤਰ੍ਹਾਂ ਕਰਕੇ ਮੈਂ ਉਹ ਸ਼ੋਅ ਕੀਤਾ।
ਹੂੰ ਹੂੰ
ਉਹ ਕਰਨ ਤੋਂ ਬਾਅਦ ਉਹਦੀ ਰਾਤੋਂ ਰਾਤ ਹੀ ਕਹਿ ਲਓ ਕਿ ਪਪੂਲੈਰਿਟੀ ਹੋ ਗਈ, ਨਿਊਜ਼ ਪੇਪਰਸ ਦੇ ਵਿੱਚ ਆ ਗਿਆ।
ਹੂੰ
ਹੁਣ ਘਰ ਦੇ ਮੇਰੇ ਟੀਚਰ ਨੇ, ਹੈ ਨਾ, ਅਤੇ ਮਾਤਾ ਜੀ ਉਸ ਵੇਲੇ ਸਕੂਲ ਦੇ ਪ੍ਰਿੰਸੀਪਲ ਸੀਗੇ।
ਹੂੰ ਹੂੰ
ਉਹ ਮੇਰੇ ਮਨ 'ਚ ਇਹ ਸੀਗਾ ਵੀ ਉਹ ਅਖਬਾਰ ਕਿਤੇ ਉੱਥੇ ਨਾ ਸਕੂਲ 'ਚ ਪਹੁੰਚ ਜੇ ਵੀ ਕਰਨ ਕੀ ਗਿਆ ਕਹੀ ਕੀ ਜਾਂਦਾ, ਹੈ ਨਾ।
ਹੂੰ <laughs> ਹਾਂ।
ਪਹਿਲੀ ਗੱਲ ਤਾਂ ਇੱਕ ਤੁਹਾਡਾ ਨਹੀਂ ਸੀਗੇ, ਕਿਉਂਕਿ ਉਦੋਂ ਵੈਸੇ ਹੀ, ਹੁਣ ਤਾਂ ਅੱਜ ਕੱਲ੍ਹ ਵੀ ਉਹ ਤਾਂ ਚਲੋ ਅਲੱਗ ਗੱਲ ਆ ਕਿ ਪਹਿਲਾਂ ਕਹਿੰਦੇ ਵੀ ਇਹ ਤਾਂ ਭਾਈ ਕੰਜਰਾਂ ਦਾ ਹੀ ਕਿੱਤਾ, ਹੈ ਨਾ, ਸੋ ਪਿੰਡ ਵਾਲੇ ਉਵੇਂ ਕਹਿ ਦਿੰਦੇ ਆ, ਹੈ ਨਾ।
ਉਦੋਂ ਇੰਨੇ ਓਪਨ ਵੀ ਨਹੀਂ ਸੀਗੇ ਲੋਕ। ਹੂੰ ਹਾਂ। <laughs>
ਸੋ ਸਾਡੇ ਉਵੇਂ ਹੀ ਸੀਗਾ। ਤਾਂ ਮੈਨੂੰ ਤਾਂ ਇਸ ਗੱਲ ਤੋਂ ਇਰੀਟੇਸ਼ਨ ਵੀ ਬੜੀ ਹੁੰਦੀ ਸੀ ਜੇ ਮੈਨੂੰ ਕੋਈ ਹੀਰੋ ਕਹਿ ਦਿੰਦਾ ਸੀਗਾ, ਮੈਂ ਪੱਗ ਬੰਨ੍ਹ ਕੇ ਰੱਖਣੀ, ਹੈ ਨਾ, ਹੋਰ ਸਾਰਾ ਕੁਝ, ਮੈਂ ਉਹ ਹੀਰੋ, ਮੈਂ ਤੂੰ ਮੈਨੂੰ ਹੀਰੋ ਕਿਵੇਂ ਕਿਹਾ?
ਹਾਂ।
ਮੈਨੂੰ ਤਾਂ ਮੈਂ ਫਿਲਮਾਂ ਵੀ ਘੱਟ ਵੇਖਦਾ ਹੁੰਦਾ ਸੀਗਾ, ਮੈਂ ਵੇਖਦਾ ਹੀ ਨਹੀਂ ਹੁੰਦਾ ਸੀ।
ਹੂੰ
ਮੇਰਾ ਹਮੇਸ਼ਾ ਮਤਲਬ ਮੈਂ ਆਪਣੀ ਦੁਨੀਆ 'ਚ ਹੀ ਰਹਿੰਦਾ ਸੀਗਾ। ਪਰ ਜਿਹੜਾ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਉਵੇਂ ਕਿਸੇ ਤਰੀਕੇ ਨਾਲ ਸਾਰੀ ਚੀਜ਼ ਫਿਲਮ ਦੀ ਜਿਵੇਂ ਸਟੋਰੀ ਲਿਖੀ ਜਾਂਦੀ ਆ, ਹਨਾ, ਸੋ ਪਾਤਰ ਨੂੰ ਨਹੀਂ ਪਤਾ ਹੁੰਦਾ ਕਈ, ਹਨਾ, ਵੀ ਜਿਹੜਾ ਵੀ ਇਹ ਕਿਉਂ ਆ, ਹਨਾ, ਉਹ ਜਿਹੜਾ ਰਾਈਟਰ ਲਿਖਣ ਵਾਲਾ, ਹਨਾ, ਉਹ ਸਮਝਦਾ ਹੁੰਦਾ ਵੀ ਕਿਉਂਕਿ ਇਹਦਾ ਕਲਾਈਮੈਕਸ ਇਹ ਆ, ਹਨਾ, ਉਹਦੀ ਸਟੋਰੀ ਆ ਉਹ।
ਹੂੰ ਹੂੰ
ਸੋ ਉਸੇ ਸਟੋਰੀ ਦੇ ਤਹਿਤ ਜਿਹੜੀ ਇੱਥੋਂ ਮਾਨਸਾ ਤੋਂ ਦਿੱਲੀ ਤੱਕ ਦਾ ਸਫ਼ਰ, ਫਿਰ ਦਿੱਲੀ ਤੋਂ ਜਦੋਂ ਮੈਂ ਉੱਥੇ ਮੇਰੀ ਸਿਲੈਕਸ਼ਨ ਹੋ ਗਈ ਮੈਡੀਕਲ ਕਾਲਜ ਦੇ ਵਿੱਚ ਤੇ ਹਾਂਜੀ, ਫਿਰ ਮੈਂ ਇਹਦੇ ਦੌਰਾਨ ਤਾਂ ਕਾਫੀ ਸਟਰਗਲ ਹੈ ਜਿਹੜਾ ਬਹੁਤ ਫਿਰ ਸਮਾਂ ਲੰਘ ਜਾਏਗਾ, ਕਿਉਂਕਿ ਮੈਂ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਜਿਉਂਦਾ ਵੀ ਜਿਵੇਂ ਕੋਈ ਕਹਾਣੀਕਾਰ ਕਹਾਣੀ ਲਿਖ ਰਿਹਾ ਹੁੰਦਾ।
ਹੂੰ ਹੂੰ ਅੱਛਾ, ਸਿਲੈਕਸ਼ਨ ਹੋ ਗਈ ਸੀ? ਹਾਂ।
ਮੈਨੂੰ ਕਹਿੰਦੇ ਵੀ ਕਹਾਣੀ ਲਿਖ, ਹਨਾ, ਕੋਈ, ਤੇ ਮੈਂ ਸਮਝਾਂਗਾ ਯਾਰ ਇੰਨਾ ਕੁਛ ਕਿਵੇਂ ਲਿਖ ਸਕਦੇ ਆ, ਨਫ਼ਰਤ, ਕ੍ਰਿਟਿਸਾਈਜ਼, ਇਹਨੂੰ ਥੱਲੇ ਕਿਵੇਂ ਲਾਉਣਾ, ਹਨਾ, ਵੀ ਮੇਰੇ ਨਾਲੋਂ ਵਧੀਆ ਕਿਵੇਂ ਕਰ ਗਿਆ, ਉਹ ਕਮੀਆਂ ਭਾਲਦੇ ਹੁੰਦੇ ਆ।
ਹੂੰ ਕੰਪੀਟੀਸ਼ਨ। ਹੂੰ ਹੂੰ
ਜਿਹੜੇ ਆਮ ਲੋਕੀ ਹੁੰਦੇ ਨੇ, ਹਨਾ, ਉਹ ਟੋਟਲੀ ਇਸ ਚੀਜ਼ ਨੂੰ ਕਹਾਣੀ ਨਾਲੋਂ, ਹਨਾ, ਜਾਂਦੇ ਨੇ, ਉਹ ਆਪਣੇ ਸਕਰੀਨ ਦੇ ਅੰਦਰ ਜਦੋਂ ਜਾਂਦੇ ਉਹ ਆਪਣੇ ਆਪ ਨੂੰ,
ਰਿਲੇਟ ਕਰਦੇ ਆ। ਤੁਹਾਨੂੰ ਕਿਹੋ ਜਿਹੇ ਲੋਕ ਮਿਲੇ ਤੁਹਾਡੇ ਸਫ਼ਰ ਦੇ ਵਿੱਚ? ਹੂੰ
ਜਦੋਂ ਤੁਸੀਂ ਰੜਕਦੇ ਹੋ ਵੀ ਇਹ ਐਂ ਕਿਉਂ ਕਰ ਰਿਹਾ, ਉਦੋਂ ਫਿਰ ਸਮਝੋ ਕਿ ਚੜ੍ਹਾਈ ਮੇਰੇ ਹਿਸਾਬ ਨਾਲ ਉਹ ਨਹੀਂ ਆ ਵੀ ਜਿਹੜੀ ਲੋਕ ਪਾਪੂਲੈਰਿਟੀ, ਲਾਈਕਸ, ਇਹ ਚੜ੍ਹਾਈ ਆ।
ਚੜ੍ਹਾਈ ਹੋ ਰਹੀ ਹੈ।
ਤੁਹਾਨੂੰ ਇਨਰ ਸੈਟਿਸਫੈਕਸ਼ਨ ਉਵੇਂ ਜਿਵੇਂ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦਾ ਹੀਰੋ ਹੀਰੋਇਨ ਆ, ਹਨਾ।
ਹੂੰ
ਸੋ ਮੈਂ ਉਸੇ ਪੁਆਇੰਟ ਆਫ View ਨਾਲ ਵੀ ਜੇ ਮੈਂ ਫਿਲਮ ਵੇਖ ਰਿਹਾ, ਕਰ ਮੈਂ ਕੁਛ ਨਹੀਂ ਸਕਦਾ, ਕਿਉਂਕਿ ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ ਇੱਕੋ ਕਹੀਏ ਨਾਨਕਿਆ, ਹੁਣ ਉਹ ਸਾਰਾ ਕੁਛ ਆਲਰੇਡੀ ਲਿਖਿਆ ਹੋਇਆ, ਸਕ੍ਰਿਪਟਡ ਆ।
ਹੂੰ
ਐਜ਼ ਐਨ ਐਕਟਰ ਤੁਸੀਂ ਚੇਂਜ ਨਹੀਂ ਕੁਛ ਕਰ ਸਕਦੇ, ਤੁਸੀਂ ਇੰਪਰੋਵਾਈਜ਼ ਕਰ ਸਕਦੇ ਹੋ, ਹਨਾ।
ਹੂੰ
ਹਰੇਕ ਬੰਦੇ ਨੂੰ ਆਪਣੀ ਆਤਮਿਕ ਸ਼ਾਂਤੀ ਚਾਹੀਦੀ ਆ, ਹਨਾ, ਉਹ ਪੀਸ ਆਫ ਮਾਈਂਡ ਚਾਹੀਦਾ। ਉਹ ਪਹਿਲਾਂ ਉਹ ਪੀਸ ਆਫ ਮਾਈਂਡ ਜਿਹੜਾ ਹੈਗਾ ਆਪਣੇ ਮਿੱਤਰਾਂ 'ਚ ਭਾਲਦਾ, ਫਿਰ ਉਹ ਆਪਣੇ ਪਰਿਵਾਰ 'ਚ ਭਾਲਦਾ, ਫਿਰ ਉਹ ਲੋਕਾਂ 'ਚ ਭਾਲਦਾ, ਫਿਰ ਉਹਨੂੰ ਲੱਗਦਾ ਵੀ ਸਕਸੈਸ ਨਾਲ ਮੈਨੂੰ ਖੁਸ਼ੀ ਮਿਲੇਗੀ, ਮੈਨੂੰ ਪੈਸੇ ਨਾਲ ਮੈਨੂੰ ਖੁਸ਼ੀ ਮਿਲੇਗੀ।
ਹੂੰ
ਐਂਡ ਆਫ ਦਾ ਡੇ ਹਮ ਆਦਮੀ ਹੂੰ ਇੱਕਦਮੀ, ਹਨਾ, ਮੋਹਲਤ ਉਨੀ ਕੀ ਆ ਬਸ ਜਿਹੜੀ ਹੈਗੀ ਆ ਕਿ ਉਹ ਜਿਹੜੇ ਪੈਸੇ ਇਕੱਠੇ ਕੀਤੇ ਆ, ਉਹ ਜਿਹੜੀ ਸਕਸੈਸ, ਉਹ ਸਾਰਾ ਕੁਛ ਆ, ਇੱਕ ਸਾਹ ਵੀ ਤੁਹਾਨੂੰ ਉਹ ਐਕਸਟਰਾ ਨਹੀਂ ਉਹ ਮੌਕਾ ਦੇਣਾ ਜ਼ਿੰਦਗੀ ਨੇ ਜਿੱਦਣ ਤੁਹਾਡੇ ਸਾਹ ਖਤਮ ਹੋ ਗਏ।
ਹੂੰ ਜਦੋਂ ਤੁਸੀਂ ਸਟਰਗਲ ਦੀ ਗੱਲ ਕਰਦੇ ਹੋ, ਤੁਹਾਡੇ ਜ਼ਿਹਨ ਦੇ ਵਿੱਚ ਉਹ ਕਿਹੜਾ ਇਨਸੀਡੈਂਟ ਹੈ ਜਿਹੜਾ ਇੰਪ੍ਰਿੰਟ ਆ, ਇੱਕਦਮ ਕਲਿੱਕ ਕਰਦਾ? ਜਦੋਂ ਸਟਰਗਲ ਡੇਜ਼ ਦੀ ਗੱਲ ਕਰਦੇ ਹੋ, ਉਹ ਚੀਜ਼ ਤੁਹਾਡੇ ਦਿਮਾਗ 'ਚ ਹਮੇਸ਼ਾ ਰਹੂਗੀ, ਤੁਹਾਡੇ ਜ਼ਿਹਨ ਦੇ ਵਿੱਚ ਹਮੇਸ਼ਾ ਰਹੂਗੀ, ਉਹ ਕਿਹੜਾ ਇਨਸੀਡੈਂਟ ਆ?
ਨਹੀਂ, ਮੈਂ ਉਹੀ ਕਿਹਾ ਹਮੇਸ਼ਾ ਕਿ ਹੁਣ ਬਹੁਤ ਸਾਰੇ ਆ ਪੈਰ ਪੈਰ ਤੇ, ਹਨਾ, ਮੈਂ ਉਹ ਸਮਝ ਆਉਂਦਾ ਕਿ ਹਾਂ ਇਹ ਤਾਂ ਹੋਇਆ।
ਹੂੰ ਹੂੰ
ਜੇ ਤੁਹਾਨੂੰ ਕੋਈ, ਮੈਂ ਜੇ ਸੋਚਦਾ ਸੀਗਾ ਕਿ ਮੈਂ ਮੇਰੇ ਫਾਦਰ ਸਾਹਿਬ, ਮੈਂ ਉਹਨਾਂ ਦੀਆਂ ਕਹਾਣੀਆਂ ਸੁਣੀਆਂ ਜਿਵੇਂ, ਹਨਾ, ਤੇ ਉਹ ਉਸ ਵੇਲੇ ਆਪਾਂ ਇੱਥੇ ਵੀ ਯੂਨੀਵਰਸਿਟੀ 'ਚ ਵੀ ਦੇਖਦੇ ਹੁੰਦੇ ਸੀਗੇ, ਨੁੱਕੜ ਨਾਟਕ ਕਰਦੇ ਸੀਗੇ, ਹਨਾ।
ਹੂੰ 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 ਹੂੰ
ਉਦੋਂ ਸੋਸ਼ਲ ਮੀਡੀਆ ਨਹੀਂ ਸੀਗਾ ਇੰਨਾ, ਉਹ ਇਕੱਲੇ ਕੋਈ ਲਾਈਕਸ ਵਾਸਤੇ ਨਹੀਂ ਕਰਦੇ ਸੀਗੇ ਡਰਾਮੇ, ਹਨਾ, ਭਾਈ ਮੰਨਾ ਸਿੰਘ ਦੀ ਆ, ਉਹ ਅਵੇਅਰਨੈਸ ਵਾਸਤੇ ਕਰਦੇ ਸੀ, ਕੋਈ ਤੁਹਾਨੂੰ ਪਲੇਟਫਾਰਮ, ਹਨਾ।
ਹੂੰ ਹੂੰ ਅਵੇਅਰਨੈਸ ਵਾਲ। ਹੂੰ ਹੂੰ
ਸੋ ਮੇਰਾ ਵੀ, ਮੈਂ ਸੋਚਦਾ ਹੁੰਦਾ ਸੀ, ਮੈਨੀਫੈਸਟ ਕਰਦਾ ਸੀਗਾ, ਯਾਰ ਮੈਂ ਡਾਕਟਰ ਬਣ ਜਾਂ ਤਾਂ ਲੋਕਾਂ ਦੀ ਸੇਵਾ ਹੋਏਗੀ, ਮੈਂ ਉਹ ਕਰ ਲਾਂ ਤਾਂ ਮੈਂ, ਜਾਂ ਮੇਰੇ ਕੋਲੇ ਪੈਸਾ ਹੋਵੇ ਐਂ ਤਾਂ ਮੈਂ ਹੈਲਪ ਕਰਾਂ।
ਹੂੰ
ਸੋ ਫਿਰ ਕੁਦਰਤ ਨੇ ਸਾਰੀ ਇੱਕ ਮੋੜ ਹੀ ਇੱਦਾਂ ਮਾਰਿਆ, ਹਨਾ, ਜਿਵੇਂ ਸਾਰਾ ਕੁਛ ਆਟੋਮੈਟਿਕਲੀ ਹੁੰਦਾ ਗਿਆ।
ਹੂੰ
ਫਿਰ ਸਮਝ ਆਈ ਕਿ ਹਾਂ, ਇਹ ਜਿਹੜਾ ਐਜ਼ ਐਨ ਐਕਟਰ ਇੱਕ ਪਲੈਟਫਾਰਮ ਮੈਨੂੰ ਮਿਲਿਆ, ਹੈ ਨਾ।
ਹੂੰ
ਉਹ ਚੀਜ਼ਾਂ ਜਦੋਂ ਮੈਂ ਆਪਣੀ ਜ਼ਿੰਦਗੀ 'ਚ ਸੋਚਦਾ, ਹੈ ਨਾ, ਵੀ ਮੈਂ ਤਾਂ ਇਸ ਨੂੰ ਚੀਜ਼ ਨੂੰ ਸੋਚਦਾ ਸੀਗਾ, ਯਾਰ ਮੈਨੂੰ ਤਾਂ ਸ਼ਰਮ ਹੀ ਬੜੀ ਆਉਂਦੀ ਸੀਗੀ, ਹੈ ਨਾ, ਜੇ ਮੈਨੂੰ ਕੋਈ ਹੀਰੋ ਕਹਿ ਦਿੰਦਾ ਜਾਂ ਜੋ ਵੀ ਆ।
ਹੂੰ ਹੂੰ
ਮੈਨੂੰ ਲੱਗਿਆ ਵੀ ਇਹ ਮੇਰੀ ਜਿਹੜੀ ਹੈਗੀ ਆ ਫਿਤਰਤ ਨਹੀਂ ਹੈਗੀ, ਵੀ ਮੈਨੂੰ ਕੋਈ ਨਾਮ 'ਤੇ ਉਹ ਨਹੀਂ ਚਾਹੀਦਾ, ਫੇਮ ਨਹੀਂ ਚਾਹੀਦਾ।
ਹੂੰ
Then ਮੈਂ ਸੋਚਿਆ ਵੀ ਯਾਰ ਆਪਣੀ ਆਈਡੈਂਟੀਟੀ ਨੂੰ ਆਪਾਂ ਲੁਕੋ ਕੇ ਹੀ ਰੱਖੀਏ, ਅੰਡਰ ਹੀ ਰੱਖੀਏ, ਹੈ ਨਾ।
ਹੂੰ
Then ਹੈ ਨਾ ਵੀ ਇਹ ਹੋ ਗਿਆ ਵੀ ਉਹ ਮੈਨੂੰ ਪੁੱਛਦਾ, ਮੈਂ ਕਹਿ ਦਿੰਦਾ ਵੀ ਨਹੀਂ ਮੈਂ ਨਹੀਂ ਹੈਗਾ, ਮੇਰਾ ਉਹ ਭਰਾ ਹੈਗਾ, ਮੇਰਾ ਕਜ਼ਨ ਆ, ਹੈ ਨਾ, ਜੋ ਵੀ ਆ।
ਹੂੰ
ਸੋ ਕਈ ਵਾਰੀ ਇੱਕ ਮੈਂ ਵਿਆਹ 'ਚ ਗਿਆ, ਉਹ ਕਈ ਸਾਲਾਂ ਬਾਅਦ ਦੀ ਗੱਲ ਆ, ਮੈਰਿਜ ਪਲੇਸ ਦੇ ਵਿੱਚ ਮੈਂ ਪੱਗ ਬੰਨੀ ਉੱਦਾਂ ਹੀ, ਹੈ ਨਾ, ਜਿਵੇਂ ਜਾਂਦਾ ਹੁੰਦਾ, ਜਾਂ ਮੈਂ ਕਈ ਵਾਰੀ ਆਟਾ ਊਟਾ ਪਿਹਾਉਣ ਜਾਂਦਾ ਸੀਗਾ, ਤੇ ਉਹ ਕੋਈ ਮੈਨੂੰ ਮਿਲਦਾ, ਉਹ ਜਦੋਂ ਕਹਿੰਦਾ ਯਾਰ ਬਾਈ ਫੋਟੋ ਖਿਚਾਉਣੀ ਆ, ਇੱਕ ਆ ਕੇ ਉਹ ਨਹੀਂ ਉਹਦਾ ਤਾਂ ਭਰਾ ਯਾਰ, ਚੱਲ ਉਹ ਜਦੋਂ ਆਊਗਾ ਉਹਨਾਂ ਖਿਚਾਵਾਂਗੇ, ਹੈ ਨਾ।
ਅੱਛਾ।
ਸੋ ਲਾਈਕ ਮੈਂ ਕਿਹਾ ਯਾਰ ਕੰਮ ਕਰਦੀ ਆ ਲੋਕ ਜਿੰਨਾਂ ਨੂੰ ਤੁਸੀਂ ਜਿਤਾਉਣਾ ਚਾਹੁੰਦੇ ਆ। ਸੋ ਉਹਦੇ ਨਾਲ ਮੈਨੂੰ ਕੋਈ ਹਮੇਸ਼ਾ ਇਹ ਰਿਹਾ ਵੀ ਯਾਰ ਜਿਹੜਾ ਤੁਹਾਡਾ ਇੱਕ ਫੋਕਸ ਆ ਉਹ ਰਵੇ।
ਹੂੰ ਹੂੰ
ਮੈਂ ਜਦੋਂ ਕਾਲਜ ਜਾਂਦਾ, ਹੈ ਨਾ, ਉਹ ਮੈਂ ਮਾਡਲਿੰਗ ਵੀ ਅੱਗੇ ਮੈਂ ਤਾਂ ਕਰਕੇ ਸ਼ੁਰੂ ਕੀਤੀ ਸੀ ਕਿਉਂਕਿ ਇੱਕ ਫੋਟੋਗ੍ਰਾਫਰ, ਅਸਿਸਟੈਂਟ ਫੋਟੋਗ੍ਰਾਫਰ ਸੀਗਾ ਅਤੇ ਉਹਨੂੰ ਅਸਾਈਨਮੈਂਟਸ ਚਾਹੀਦੀਆਂ ਸੀਗੀਆਂ, ਉਹਨੂੰ ਕੰਮ ਚਾਹੀਦਾ ਸੀਗਾ, ਪਰ ਉਹ ਅਸਿਸਟ ਕਰ ਰਿਹਾ ਸੀਗਾ ਕਿਸੇ ਨੂੰ ਕਾਫੀ ਲੰਬੇ ਸਮੇਂ ਤੋਂ, ਅਤੇ ਉਹਦੇ ਕੋਲੇ ਮਾਡਲ ਨਹੀਂ ਸੀ।
ਹੂੰ ਹੂੰ
ਅੱਜ ਦੇ ਡੇਟ ਦੇ ਵਿੱਚ ਵੀ ਜਿਵੇਂ ਲਾਈਏ ਵੀ ਕੋਈ ਕਹਾਣੀ ਆ, ਡਾਇਰੈਕਟਰ ਆ, ਉਹਦੇ ਕੋਲੇ ਐਕਟਰ ਨਹੀਂ ਹੈਗਾ, ਹੈ ਨਾ।
ਹੂੰ
ਤਾਂ ਉਹਨੇ ਉਸ ਮੇਰਾ ਸ਼ੋਅ ਵੇਖਿਆ ਹੋਇਆ ਸੀਗਾ, ਉਹ ਜਿਹੜਾ ਕਿ ਮੈਂ ਉਸ ਚੀਜ਼ ਤੋਂ ਕੰਪਲੀਟਲੀ ਪਾਸੇ ਹਟ ਗਿਆ ਸੀ, ਉਹਦੇ ਵਿੱਚ ਵੀ ਮੇਰੀ ਮਸ਼ਹੂਰੀ ਹੋ ਗਈ ਸੀ। ਮੈਨੂੰ ਇਸ ਕਰਕੇ ਵੀ ਨਹੀਂ ਯਾਰ ਅਗਰ ਮੈਂ ਆਹ ਕੰਮ 'ਚ ਪੈ ਗਿਆ ਤੇ ਫਿਰ ਮੇਰੀ ਪੜ੍ਹਾਈ ਰਹਿ ਜਾਣੀ ਆ, ਹੈ ਨਾ।
ਹੂੰ ਹੂੰ
ਤੁਸੀਂ ਇੱਕ ਚੀਜ਼ ਵੱਲ ਹੀ ਫੋਕਸ ਕਰ ਸਕਦੇ ਹੋ ਚੰਗੀ ਤਰੀਕੇ ਨਾਲ, ਜਾਂ ਪੜ੍ਹ ਲਓ ਜਾਂ ਫਿਰ ਆਹ ਕਰ ਲਓ। ਦੂਜਾ ਘਰਦਿਆਂ ਤੋਂ ਵੀ ਇਹੀ ਸੀਗਾ ਡਰ, ਹੈ ਨਾ, ਵੀ ਨਹੀਂ ਟੀਚਰ ਨੇ ਉਹ ਕਹਿਣਗੇ ਤੁਹਾਡੇ ਮੁੰਡੇ ਨੂੰ ਅਸੀਂ ਮਤਲਬ ਕਿ ਵੀ ਸਾਡਾ ਮੁੰਡਾ ਪੜ੍ਹ ਕੇ ਡਾਕਟਰ ਬਣੂਗਾ, ਇੱਛਾਵਾਂ ਜੁੜੀਆਂ ਹੁੰਦੀਆਂ।
ਹੂੰ ਹੂੰ
ਸੋ ਉਸ ਕਰਕੇ ਮੈਂ ਕਦੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਉਹ ਕਰਕੇ ਆਵਾਂ।
ਹੂੰ
ਸੋ ਬਾਕੀ ਜੇ ਤੁਸੀਂ ਯਾਦਾਂ ਇੰਡਸਟਰੀ ਦੀ ਗੱਲ ਕਰਦੇ ਹੋ ਵੀ ਜਿਹੜੀ ਚੀਜ਼ ਨੇ ਮੈਨੂੰ ਤਾਂ ਬੜਾ ਖਿੱਚਣ ਦੀ ਕੋਸ਼ਿਸ਼ ਕੀਤੀ ਆ, ਪੋਲੀਟਿਕਸ ਹੋਈ ਆ, ਹਰ ਹਰ ਜਗ੍ਹਾ 'ਤੇ ਪੋਲੀਟਿਕਸ ਹੋਇਆ, ਹਰ ਟਾਈਮ 'ਤੇ।
ਹੂੰ
The day I entered into modelling, the day I entered into, ਹੈ ਨਾ, ਪੰਜਾਬੀ ਫਿਲਮਾਂ, ਹੈ ਨਾ, ਅਤੇ ਉਹ ਚੁਭਣ ਲੱਗ ਜਾਂਦੀ ਹੈ ਯਾਰ ਵੀ ਇਹ
ਹੂੰ ਹੂੰ ਸਟਾਰਟ ਤਾਂ ਕਾਫੀ ਵਧੀਆ ਸੀ ਤੁਹਾਡਾ ਮਾਡਲਿੰਗ ਦੇ ਵਿੱਚ ਵੀ ਤੇ ਐਕਟਿੰਗ ਦੇ ਵਿੱਚ ਵੀ।
ਜੀ।
ਇਮੀਡੀਏਟ ਸਕਸੈਸ ਸੀਗੀ, ਉਹੀ ਵਜ੍ਹਾ ਰਹੀ?
ਸਕਸੈਸ ਲਈ ਮੈਂ ਪਹਿਲਾਂ ਕਦੇ ਕੋਈ ਮੈਨੀਫੈਸਟ ਨਹੀਂ ਕੀਤਾ ਕਿ ਮੈਨੂੰ ਕੋਈ ਸਕਸੈਸ ਮਿਲੇ।
ਹੂੰ ਹੂੰ
ਉਹੀ ਦੂਜਾ ਮੈਂ ਕਿਉਂਕਿ ਉਹ ਜਿਹੜਾ ਫੋਟੋਗ੍ਰਾਫਰ ਫਰੈਂਡ ਸੀਗਾ, ਫਿਰ ਉਹਨੇ ਮੇਰਾ ਪੋਰਟਫੋਲੀਓ ਕੀਤਾ ਤੇ ਉਹ ਕਾਫੀ ਐਡਵਰਟਾਈਜ਼ਮੈਂਟ ਏਜੰਸੀਜ਼ ਕੋਲੇ ਗਿਆ ਜਿਨ੍ਹਾਂ ਨੇ ਉਹਨੂੰ ਕੰਮ ਦਿੱਤਾ।
ਹੂੰ ਹੂੰ
ਉਹਨਾਂ ਦੀ ਸ਼ਰਤ ਇਹ ਹੁੰਦੀ ਸੀ ਐਡਵਰਟਾਈਜ਼ਮੈਂਟ ਦੀ ਕਿ ਹਾਂ, ਇਹਨੂੰ ਮਾਡਲ ਲਿਆ ਹਨਾ, ਤੇ ਤੂੰ ਅਸਾਈਨਮੈਂਟ ਕਰਦੇ ਸਾਡੀ, ਸ਼ੂਟ ਕਰਦੇ।
ਹੂੰ ਹੂੰ
ਸੋ ਮੇਰਾ ਮਕਸਦ ਸੀਗਾ ਚਲੋ ਉਹਦੀ ਹੈਲਪ ਹੋ ਰਹੀ ਆ ਮੁੰਡੇ ਦੀ, ਹਨਾ।
ਹੂੰ
ਉਹਦਾ ਵਧੀਆ ਉਹਦੇ ਘਰ-ਬਾਰ ਵੀ ਸੈੱਟ ਹੋ ਗਿਆ ਸੀ ਕਿਉਂਕਿ ਉਹ ਪਾਕਿਸਤਾਨ ਤੋਂ ਆਏ ਸੀਗੇ। ਸੋ ਫਿਰ ਉਸ ਤੋਂ ਬਾਅਦ ਮੈਂ ਮੈਡੀਕਲ ਕਾਲਜ 'ਚ ਗਿਆ। ਮੈਡੀਕਲ ਕਾਲਜ ਦੇ ਵਿੱਚ ਹੀ ਜਦੋਂ ਨਾਲ ਨਾਲ ਪੜ੍ਹਦਾ ਵੀ ਸੀਗਾ ਮੈਂ, ਉਹਦੀ ਤਾਂ ਮੈਂ ਐਜ਼ ਇੱਕ ਹੈਲਪ ਦੇ ਤੌਰ 'ਤੇ ਜਾਂਦਾ ਸੀ। ਉੱਧਰ ਮੇਰਾ ਮੈਡੀਕਲ ਕਾਲਜ ਸ਼ੁਰੂ ਹੋ ਗਿਆ ਸੀਗਾ ਜਦੋਂ ਮੈਨੂੰ ਐਡਮਿਸ਼ਨ ਮਿਲ ਗਈ ਸੀਗੀ ਰੇਡੀਓਲੋਜੀ ਦੇ ਵਿੱਚ।
ਹੂੰ ਹੂੰ
ਸੋ ਮੈਨੂੰ ਇਹ ਸੀਗਾ, ਮੈਂ ਦਿੱਲੀ ਤੋਂ ਅਪ ਡਾਊਨ ਕਰਦਾ ਹੁੰਦਾ ਸੀਗਾ ਤੇ ਮੈਂ ਉਹਨੂੰ ਕਹਿ ਦਿੰਦਾ ਕਿ ਯਾਰ, ਜਦੋਂ ਮੇਰੀ ਲੋੜ ਹੈਗੀ ਆ ਉਦੋਂ ਮੈਂ ਛੁੱਟੀ ਲੈ ਲੂੰਗਾ, ਅਦਰਵਾਈਜ਼ ਮੈਂ ਕਾਲਜ ਜਾਣਾ ਹੁੰਦਾ।
ਹੂੰ
ਪੈਸਿਆਂ ਦਾ ਵੀ ਮੈਂ ਕਦੇ ਮਨੀ ਮਾਈਂਡਡ ਹੋਇਆ ਨਹੀਂ। ਮੈਨੂੰ ਲੱਗਦਾ ਸੀ ਯਾਰ ਤੁਸੀਂ ਕਿਸੇ ਦੀ ਹੈਲਪ ਕਰ ਰਹੇ ਹੋ, ਹਨਾ, ਤੇ ਅੰਦਰਲੀ ਖੁਸ਼ੀ ਹੁੰਦੀ ਸੀ। ਸੋ ਇੱਥੋਂ ਮਾਡਲਿੰਗ ਦੀ ਸ਼ੁਰੂਆਤ ਹੋਈ। ਫਿਰ ਸਾਡੇ HOD ਸੀਗੇ ਜਿਹੜੇ ਸਾਡੇ ਨਿਰਮਲ ਵਿਲਸਨ, ਉਹ ਸਾਨੂੰ ਰੇਡੀਓਲੋਜੀ ਦੇ ਪ੍ਰੋਫੈਸਰ ਸੀਗੇ। ਫਿਰ ਉਹਨਾਂ ਦੀ ਇੱਛਾ ਸੀਗੀ ਕਿ ਯਾਰ, ਉਹ ਮੈਨੂੰ ਐਡਮਾਇਰ ਕਰਦੇ ਸੀਗੇ, ਤੂੰ ਯਾਰ ਤੂੰ ਸੰਗਿਆ ਨਾ ਕਰ, ਤੂੰ ਵਧੀਆ ਮਾਡਲ ਆ, ਦੇਖ ਪ੍ਰਾਊਡ ਫੀਲ ਕਰਿਆ ਕਰ ਵੀ ਦੇਖ ਤਾਂ ਇੰਨੇ ਲੋਕ ਤੈਨੂੰ ਵੇਖਣ ਆਉਂਦੇ ਆ।
ਹੂੰ
ਮੈਨੂੰ ਇਹ ਸੀ ਯਾਰ ਸਾਰੇ ਆਏ, ਹੋਰਡਿੰਗ ਲੱਗਿਆ ਹੋਣਾ, ਮੈਂ ਲੁਕਾਉਂਦਾ ਹੁੰਦਾ ਸੀ ਆਪਣੇ ਆਪ ਨੂੰ ਵੀ ਯਾਰ ਮੇਰਾ ਇੱਥੇ ਹੋਰਡਿੰਗ ਇਹਨਾਂ ਨੇ ਕਾਲਜ ਦੇ ਮੂਹਰੇ ਹੀ ਲਾਤਾ ਹਨਾ, ਹੁਣ ਸਾਰੇ ਕਾਲਜ ਵਾਲੇ ਆ ਕੇ ਦੇਖਣਗੇ ਮੈਨੂੰ ਵੀ ਐਂ ਜਿਵੇਂ ਨਮੂਨਾ ਹੁੰਦਾ ਹਨਾ ਮਾਡਲਿੰਗ ਤੋਂ, ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਇੱਕ ਨਮੂਨਾ।
ਹੂੰ ਹੂੰ ਹੂੰ
ਸੋ ਕਹਿੰਦਾ ਸੀ ਨਹੀਂ, ਤੂੰ ਇਦਾਂ ਨਾ ਕਰਿਆ ਕਰ ਤੂੰ, ਮੈਂ ਇੱਕ ਮੇਰਾ ਫੇਵਰੇਟ ਆ ਰਾਈਟਰ ਐਂਡ ਡਾਇਰੈਕਟਰ ਆਸ਼ੂਤੋਸ਼ ਗਵਾਰੀਕਰ ਹਨਾ, ਤੂੰ ਉਹਨਾਂ ਨੂੰ ਜੇ ਮਿਲ।
ਹੂੰ ਹੂੰ
ਉਦੋਂ ਮੇਰਾ ਸੀਗਾ ਇੰਟਰਨਸ਼ਿਪ ਦੀ, ਮੇਰੀ ਪ੍ਰੈਕਟਿਸ ਚੱਲਣੀ ਸੀਗੀ।
ਹੂੰ
ਉਹ ਸਾਰੇ ਨੰਬਰ ਜਿਹੜੇ ਹੁੰਦੇ ਆ ਸਾਡੇ ਪ੍ਰੋਫੈਸਰ ਕੋਲੇ ਸੀਗੇ।
ਹੂੰ
ਕਹਿੰਦੇ ਤੂੰ ਫਿਕਰ ਨਾ ਕਰ, ਇੰਟਰਨਸ਼ਿਪ ਕਹਿੰਦੇ ਮੈਂ ਸਾਰਾ ਕੁਝ ਕਰ ਦੂੰਗਾ, ਤੂੰ ਕਿਹੜਾ ਡਾਇਰੈਕਟਰ ਨਾਲ ਕੰਮ ਕਰ, ਇਹ ਮੇਰੀ ਜ਼ਿੰਮੇਵਾਰੀ ਆ ਹਨਾ।
ਹੂੰ ਹੂੰ
ਮੈਂ ਕਿਹਾ ਜੀ ਕਿੱਥੇ ਫਸਾਈ ਜਾਂਦੇ ਹੋ ਤੁਸੀਂ ਮੈਨੂੰ ਦੇ ਕੇ ਡਿਗਰੀ, ਮੈਂ ਇੱਥੇ ਮੈਂ ਸਿੱਖਣਾ ਚਾਹੁੰਦਾ ਹਨਾ।
ਹੂੰ
ਮੈਂ ਉਹ ਤਾਂ ਮੈਂ ਚਲੋ ਇੱਦਾਂ ਕਿਸੇ ਦੀ ਉਹ ਮਾਡਲਿੰਗ ਐਂ ਚੱਲ ਪਈ। ਉਸ ਤੋਂ ਬਾਅਦ ਅਜੇ ਕੁਮਾਰ ਜਿਨ੍ਹਾਂ ਨੇ ਜੋਗੀਆ ਵੇ ਜੋਗੀਆ ਬਣਾਈ, ਉਹਨਾਂ ਨੇ, ਜਾਂ ਭੂਸ਼ਣ ਕੁਮਾਰ ਹਨਾ ਸੀਗੇ ਨੰਨੂ, ਉਹ ਉਹਨਾਂ ਨੂੰ ਮੇਰੀ ਉਹ ਫੋਟੋਗ੍ਰਾਫਸ ਜਿਹੜੀਆਂ ਹੋਰਡਿੰਗਸ ਲੱਗੀਆਂ ਸੀਗੀਆਂ ਉਸ ਵੇਲੇ, ਤਾਂ ਉਹਨਾਂ ਨੇ ਉੱਥੋਂ ਵੇਖ ਕੇ ਮੈਨੂੰ ਅਪਰੋਚ ਕੀਤਾ ਸੀਗਾ ਅਜੇ ਕੁਮਾਰ ਨੇ ਹਨਾ, ਵੀ ਐਂ ਕਰਕੇ ਮੈਂ ਵੀਡੀਓਜ਼, ਮੈਂ ਵੱਡੇ ਲੈਵਲ ਦੇ ਉੱਤੇ ਵੀਡੀਓ ਬਣਾਉਣੀ ਆ, ਟੀ ਸੀਰੀਜ਼ ਪ੍ਰੋਡਿਊਸ ਕਰ ਰਿਹਾ, ਉਹਦੇ 'ਚ ਅਸੀਂ ਸਿੰਗਰ ਨੂੰ ਨਹੀਂ ਦਿਖਾਵਾਂਗੇ ਹਨਾ, ਅਸੀਂ ਤੈਨੂੰ ਹੀ ਪ੍ਰਮੋਟ ਕਰਾਂਗੇ ਉਸ ਦੇ ਵਿੱਚ।
ਹੂੰ ਹਾਂਜੀ, ਹੂੰ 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 <laughs>
ਤੇ ਕਿਉਂਕਿ ਉਸ ਵੇਲੇ ਮਾਡਲਿੰਗ ਦੇ ਵਿੱਚ ਐਜ਼ ਏ ਸੀਗਾ, ਐਡਵਰਟਾਈਜ਼ਮੈਂਟ ਦੇ ਵਿੱਚ ਸੀਗਾ।
ਮਾਡਲਸ ਦਾ ਦੌਰ ਸੀ। ਹੂੰ
ਸੋ ਮੈਂ ਇਹੀ ਸੀਗਾ, ਮੈਂ ਉਦੋਂ ਵੀ ਮੈਂ ਕਿਹਾ ਚਲ ਠੀਕ ਹੈ। Then ਮੈਂ ਉਹ ਮੁੰਡਾ ਸੀਗਾ photographer, I introduced him, then he ਉਹਦੇ ਨਾਲ ਵੀਡੀਓ ਦੇ ਵਿੱਚ ਸਾਡੇ ਮਿਸ ਇੰਡੀਆ ਬਣੀ ਸੀਗੀ ਮਾਡਲ ਜਿਹੜੀ ਸੀਗੀ ਤਨੁਸ਼ਰੀ ਦੱਤਾ, ਉਹਨਾਂ ਨੇ ਇੰਟਰੋਡਿਊਸ ਕੀਤਾ।
ਹੂੰ ਹੂੰ ਹੂੰ
ਸੋ ਕਰਦੇ ਕਰਾਉਂਦੇ ਉਹ ਆਪਣੇ ਆਪ ਹੀ ਤਾਣਾ ਬਾਣਾ ਬੁਣੀ ਗਿਆ। ਉਧਰੋਂ ਪ੍ਰੋਫੈਸਰ ਸਾਹਿਬ ਦੀ ਸਾਡੀ ਰਿਕੁਆਇਰਮੈਂਟ ਸੀਗੀ ਕਿ ਇਹ ਜੋ ਜੋਧਾ ਅਕਬਰ, ਮਤਲਬ ਕਿ ਉਦੋਂ ਫਿਲਮ ਦੇ ਅਨਾਉਂਸ ਨਹੀਂ ਸੀ ਹੋਈ, ਉਦੋਂ ਸਵਦੇਸ਼ ਆਈ ਸੀਗੀ, ਹੈ ਨਾ, ਵੀ ਉਹ ਜਿਹੜੇ ਨਾਲ ਫਿਲਮ ਆਈ ਆ ਜਾਂ ਅਮੀਰ ਖਾਨ ਦੀ ਫਿਲਮ ਆਈ ਸੀਗੀ, ਵੀ ਉਹਦੇ ਨਾਲ ਜਾ ਕੇ ਕੰਮ ਉਹਦੇ ਨਾਲ ਕਰਨਾ, ਸ਼ਰਤ ਇਹ ਆ।
ਹੂੰ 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 ਜੀ।
ਰਸਤੇ ਦੇ ਵਿੱਚ ਮੈਂ ਤੇ ਗੈਵੀ, ਹੈ ਨਾ, Punjab ਮੇਲ ਦੇ ਵਿੱਚ, ਉਦੋਂ ਐਂ ਸੀ ਵੀ ਟ੍ਰੇਨ 'ਤੇ ਜਾਵਾਂਗੇ, ਹੈ ਨਾ, ਪੈਸੇ ਬਚਾਵਾਂਗੇ, ਜਿਹੜੇ ਪੈਸੇ ਅਚਾਰ ਉੱਥੇ।
ਹੂੰ ਹਾਂ। <laughs>
ਸੋ ਸਾਡੇ ਐਂ ਅੱਗੇ ਰਸਤੇ 'ਚ ਰਾਹ ਬਣਦਾ ਗਿਆ।
ਹੂੰ
ਆਸ਼ੂਤੋਸ਼ ਗਵਾਰੀਕਰ ਜਿਹੜੇ ਹੈਗੇ ਉਹਨਾਂ ਨਾਲ ਕੁਦਰਤੀ ਜਿਵੇਂ ਕਹਿ ਲਓ ਕਿ ਉਹ ਜਦੋਂ ਅਸੀਂ ਉਸ ਫਿਲਮ ਨੂੰ ਕਰਤੇ 'ਤੇ ਭਰੋਸਾ ਕਰਦੇ ਹਾਂ ਨਾ ਕਿ ਜੋ ਉਹਨੇ ਤੁਹਾਡੇ ਤਕਦੀਰ 'ਚ ਲਿਖਿਆ ਉਹ ਚੰਗਾ ਹੀ ਲਿਖਿਆ ਹੋਊਗਾ, ਫਿਰ ਉਹਨੂੰ ਭਰੋਸਾ ਕਰਕੇ ਬਸ ਅਸੀਂ ਤੁਰ ਪੈਂਦੇ ਹਾਂ ਰਾਹ।
ਹੂੰ ਹੂੰ
ਬਾਰ-ਬਾਰ ਅਸੀਂ ਜੇ ਰਾਹ ਪੁੱਛਣ ਲੱਗ ਜਾਈਏ ਤਾਂ ਉਲਝ ਜਾਂਦੇ ਹਾਂ। ਇੱਕ 'ਤੇ ਭਰੋਸਾ ਕਰਨਾ ਹੀ ਪੈਂਦਾ, ਚਾਹੇ ਉਹ ਸਾਡਾ ਨੈਵੀਗੇਸ਼ਨ ਵੀ ਠੀਕ ਹੈ, ਜੇ ਉਹਨੂੰ ਜ਼ੁਬਾਨ ਦੇਤੀ ਨਾ ਵੀ ਕਰੂੰਗਾ ਮੈਂ ਉਹਦੇ ਨਾਲ, ਤਾਂ ਇਹ ਮੈਨੂੰ ਮਿਲ ਗਿਆ, ਡਾਇਰੈਕਟਰ ਵੀ ਮਿਲ ਗਿਆ ਆਖ, ਹੈ ਨਾ, ਅਤੇ ਉਹਨਾਂ ਨੇ ਮੈਨੂੰ ਲੁੱਕ ਵੀ ਵਿਖਾਈ, ਹੈ ਨਾ।
ਹੂੰ ਠੀਕ ਆ। ਹੂੰ
ਰਤਨ ਸਿੰਘ ਜਿਹੜਾ ਸੀਗਾ ਹਿਸਟਰੀ ਨਾਲ ਉਹ ਮੇਰੇ, ਹੈ ਨਾ, ਉਹਨਾਂ ਨੇ ਕਾਫੀ ਸਿਮੀਲਰ ਰਿਜ਼ੈਂਬਲੈਂਸ ਉਹਨਾਂ ਨੂੰ ਦਿਖਾਈ, ਕਹਿੰਦੇ ਆਹੀ ਤਾਂ ਅਸੀਂ ਲੱਭਦੇ ਸੀਗੇ।
ਜੀ। ਹੂੰ ਹੂੰ
ਸੋ ਮੈਨੂੰ ਲੱਗਦਾ ਵੀ ਹਰ ਕਹਾਣੀ ਤੁਹਾਨੂੰ ਐਜ਼ ਐਨ ਐਕਟਰ ਨੂੰ ਚੁਣਦੀ ਹੈ, ਮੈਨੂੰ ਨਹੀਂ, ਹਰੇਕ ਐਕਟਰ ਨੂੰ ਉਹ ਕਹਾਣੀ ਚੁਣਦੀ ਆ। ਮੈਂ ਉਸ ਤੋਂ ਪਹਿਲਾਂ ਵੀਡੀਓਜ਼ ਵੀ ਐਜ਼ ਏ ਰਾਜਾ ਮਹਾਰਾਜਾ ਟਾਈਪ ਮੈਨੂੰ ਆਫਰਸ ਹੁੰਦੀਆਂ ਸੀਗੀਆਂ।
ਜੀ।
ਸੋ ਮੈਨੂੰ ਲੱਗਦਾ ਵੀ ਉਹ ਮੇਰਾ ਕਿਤੇ ਪਾਸਟ ਲਾਈਫ ਸੀਗੀ, ਹੈ ਨਾ, ਮੈਂ ਰਾਜਾ ਹੀ ਸੀਗਾ, ਠੀਕ ਹੈ, ਹੁਣ ਵੀ ਰਾਜਾ ਹੀ ਆ।
<laughs> ਤਾਂ ਕਰਕੇ ਜ਼ਿਆਦਾ ਰਿਲੇਟ ਕਰਦੇ ਨੇ।
ਰੱਜਿਆ ਜਿਹੜਾ ਰੱਜਿਆ ਹੁੰਦਾ ਉਹ ਰਾਜਾ ਹੀ ਆ, ਜਿਹੜਾ ਭੁੱਖਾ ਭਿਖਾਰੀ, ਹੈ ਨਾ।
<laughs>
ਸੋ ਉਹ ਰਾਇਲਟੀ ਮੇਰੇ ਪਹਿਲਾਂ ਤੋਂ ਮੇਰੇ ਪਾਸਟ ਲਾਈਫ ਦੇ ਵਿੱਚ ਸੀਗੀ ਤੇ ਮੈਨੂੰ ਰੋਲ ਵੀ ਉਹੋ ਜਿਹੇ ਆਫਰ ਹੋਣ ਲੱਗੇ।
ਹੂੰ
ਸੋ ਮੈਂ ਸੋਚਿਆ ਵੀ ਇਹ ਵੀ ਕੁਛ ਠੀਕ ਹੈ, ਉਹ ਪਲੈਟਫਾਰਮ ਮੈਨੂੰ ਮਿਲ ਜੂਗਾ।
ਹੂੰ
ਫਿਰ ਉੱਥੇ ਬਾਲੀਵੁੱਡ ਦੇ ਵਿੱਚ ਵੀ ਉਹ ਪੋਲੀਟਿਕਸ ਹੈਗੀ ਆ, ਕਿਉਂਕਿ ਅਸੀਂ ਜਦੋਂ ਸਾਈਨ ਕੀਤੀ ਫਿਲਮ, ਤੁਸੀਂ ਇਹ ਦੇਖੋਗੇ ਜੋਧਾ ਅਕਬਰ ਇੰਟਰੋਡਿਊਸਿੰਗ ਨਿਕਿਤਿਨ, ਪੰਕਜ ਧੀਰ ਦਾ ਬੇਟਾ ਸੀਗਾ, ਐਂਡ ਅਮਨ ਧਾਲੀਵਾਲ, ਹਨਾ, ਅਸੀਂ ਸਾਨੂੰ ਦੋ ਜਣਿਆਂ ਨੂੰ ਇੰਟਰੋਡਿਊਸ ਕੀਤਾ ਸੀਗਾ ਉਹ ਫਿਲਮ ਦੇ ਵਿੱਚ।
ਅੱਛਾ। ਹਾਂ ਹਾਂ। ਹੂੰ
ਪੋਸਟਰਸ ਵੀ ਇਦਾਂ ਹੀ ਲਾਂਚ, ਕਿਉਂਕਿ ਸਾਡੀ ਗਵਾਰੀਕਰ ਸਾਹਿਬ ਨਾਲ ਉਹਨਾਂ ਨੇ ਸਾਨੂੰ ਇੰਨਾ ਕੁ ਭਰੋਸੇ 'ਚ ਲਿਆ ਸੀਗਾ ਵੀ ਸਟਰਗਲ ਜਿਹੜਾ ਹੁੰਦਾ, ਜਿਹੜਾ ਨਹੀਂ ਦਿਖਾਈ ਦਿੰਦਾ ਲੋਕਾਂ ਨੂੰ, ਹਨਾ, ਜਿਹੜਾ ਤੁਸੀਂ ਕਹਿੰਦੇ ਵੀ ਐਂ ਮਿਲ ਗਿਆ ਕਿ ਨਹੀਂ, ਕਿ ਇਹ ਫਿਲਮ ਨੂੰ ਜਿੰਨਾ ਵੀ ਟਾਈਮ ਲੱਗੇਗਾ, ਹਿਸਟੋਰੀਕਲ ਫਿਲਮ ਨੂੰ ਉਹਨੂੰ 2 ਸਾਲ ਲੱਗ ਗਏ ਸੀ, 2.5 ਸਾਲ ਲੱਗ ਜਾਂਦੇ ਆ ਲੰਬੀਆਂ ਲੰਬੀਆਂ ਫਿਲਮਾਂ, ਕਿਉਂਕਿ ਫਿਲਮ ਕਾਫੀ ਲੰਬੀ, ਉਹਨਾਂ ਦੀ ਆਦਤ ਆ ਗਵਾਰੀਕਰ ਸਾਹਿਬ ਦੀ ਕਿ ਉਹ ਲੰਬਾ ਸ਼ੂਟ ਕਰ ਲੈਂਦੇ, ਉਹਦੇ 'ਚ ਹਿਸਟਰੀ 'ਚ ਜ਼ਿਆਦਾ ਡੀਪ ਚਲੇ ਜਾਂਦੇ ਆ।
ਹੂੰ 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 ਹੂੰ
ਫਿਲਮ ਦੇ ਵਿੱਚ ਉਹੀ ਕਹਿਣਾ, ਤਾਂ ਹੀ ਮੈਂ ਆਪਣੀ ਕਹਾਣੀ ਨਹੀਂ ਲਿਖ ਸਕਦਾ ਵੀ ਕਿੰਨੀ ਤੁਹਾਨੂੰ ਕਿਹੜੇ ਕਿਹੜੇ ਕਿੱਸੇ ਸ਼ੇਅਰ ਕਰੂੰਗਾ ਤਾਂ ਕਹਾਣੀ ਲੰਬੀ ਚੱਲ ਜੂਗੀ। ਸੋ ਉਹਨਾਂ ਦੀ ਵੀ ਇਹੀ ਆ ਫਿਤਰਤ ਕਿ ਉਹ 3-4 ਘੰਟਿਆਂ ਦੀ ਲੰਬੀ ਫਿਲਮ ਉਹ ਬਣ ਗਈ ਸੀਗੀ।
ਹੂੰ
ਤੇ ਉਹ ਜੀ, ਪਰ ਉਹ ਫਿਲਮ ਦੀ ਸ਼ੂਟਿੰਗ ਵੇਲੇ ਸਾਨੂੰ ਮਨਾ ਕੀਤਾ ਗਿਆ ਸੀਗਾ ਵੀ ਤੁਸੀਂ ਕਿਤੇ ਹੋਰ ਕੰਮ ਨਹੀਂ ਕਰਨਾ, ਹਨਾ, ਤੁਹਾਨੂੰ ਇੱਕ ਐਜ਼ ਐਨ ਐਕਟਰ ਬੌਂਡਿੰਗ ਕਰ ਲੈਂਦੇ ਆ।
ਹਾਂ, ਬੌਂਡ ਸੀਗੇ ਇੱਕ ਤਰੀਕੇ ਨਾਲ।
ਤੇ ਉਹਦੇ ਕਰਕੇ ਫਿਰ ਸੀਗਾ ਜੇ ਐਜ਼ ਐਨ ਐਕਟਰ ਨਹੀਂ ਕਰਨਾ, ਫਿਰ ਹੁਣ ਕਰਨਾ ਕੀ ਆ?
ਹਾਂ।
ਫਿਰ ਮੈਂ ਜ਼ੀ ਨਿਕਿਤਨ ਕੈਨੀ, ਜਿਨ੍ਹਾਂ ਨੇ ਗਦਰ ਫਿਲਮ ਪ੍ਰੋਡਿਊਸ ਕੀਤੀ ਸੀਗੀ, ਮੈਂ ਉਹਨਾਂ ਨੇ ਮਤਲਬ ਕਿ ਆਪਣਾ ਇੱਕ ਪ੍ਰੋਡਕਸ਼ਨ ਹਾਊਸ ਨਵਾਂ ਲਾਂਚ ਕੀਤਾ ਸੀਗਾ, ਫਰੈਂਕ ਫਿਨ ਉਹਨਾਂ ਦਾ, ਤੇ ਉਹਨਾਂ ਨੇ ਮੈਨੂੰ ਐਜ਼ ਏ ਜਿਹੜਾ ਸੀਗਾ ਐਜ਼ ਏ ਸਟੋਰੀ ਦੇ ਤੌਰ 'ਤੇ ਅਪਰੂਵ ਕਰਕੇ ਵੀ ਤੂੰ ਸਟੋਰੀ ਸੁਣਨੀ ਆ, ਅਪਰੂਵ ਕਰਨਾ ਵੀ ਜਿਹੜੀ ਫਿਲਮ ਆ ਉਹ ਅੱਗੇ ਫਿਰ ਨਿਤਿਨ ਕੈਨੀ ਨੂੰ, ਮਤਲਬ ਕਿ ਇਸ ਤਰ੍ਹਾਂ ਸਾਡੀ ਕੰਪਨੀ ਦਾ ਉਹਨਾਂ ਨੇ ਬਣਾਇਆ ਸੀਗਾ ਤੇ ਮੈਨੂੰ ਉਹਨਾਂ ਨੇ ਆਪਣਾ ਪਹਿਲਾ ਸਲਾਹਕਾਰ ਕਹਿ ਲਓ ਹੈ ਨਾ ਬਣਾ ਲਿਆ।
ਹੂੰ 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 ਹੂੰ
ਉਹ ਐਜ਼ ਏ ਮੈਂ ਜੌਬ ਕਰਦਾ ਸੀਗਾ। ਉਹ ਫਿਰ ਜਦੋਂ ਮੈਂ ਹੁਣ ਉਸੇ ਫੀਲਡ ਨਾਲ ਰਿਲੇਟਡ ਸੀਗਾ ਤਾਂ ਕੁਛ ਡਾਇਰੈਕਟਰਸ ਆਉਂਦੇ ਜਿਹੜੇ ਉਹਦਾ ਅਸਿਸਟ ਕਰਦੇ ਸੀਗੇ ਹੈ ਨਾ, ਉਹ ਮਿਲੇ ਮੈਨੂੰ, ਜਿਵੇਂ ਨਵਨੀਤ ਸਿੰਘ ਹੈ ਨਾ, ਉਹਨਾਂ ਦੀ ਵੀ ਫਿਲਮ ਆ ਰਹੀ ਆ ਬਲੈਕੀਆ ਹੈ ਨਾ, ਉਹ ਉਦੋਂ ਅਸਿਸਟ ਕਰਦੇ ਸੀਗੇ।
ਹੂੰ ਹੂੰ ਜੀ।
ਤਾਂ ਹੀ ਮੈਟ ਮੀ ਕਿ ਅਮਨ ਬਈ ਆਹ ਸਟੋਰੀ ਆ ਹੈ ਨਾ, ਇਹ ਅੱਗੇ ਜ਼ੀ ਵਾਲਿਆਂ ਨੂੰ ਜਾਂ ਨਿਤਿਨ ਕੈਨੀ ਨੂੰ ਤੂੰ ਰਿਕਮੈਂਡ ਕਰ ਹੈ ਨਾ।
ਹੂੰ
ਸੋ ਉਸੇ ਤਰੀਕੇ ਨਾਲ ਕਾਫੀ ਹਾਊਸ ਫਿਲਮ ਸੀਗੀ, ਉਹਨਾਂ ਨੇ ਗੁਰਬੀਰ ਗਰੇਵਾਲ ਜੀ ਹੈ ਨਾ, ਜਿਨ੍ਹਾਂ ਨੇ ਨੀਮ ਕਾ ਪੇੜ ਸ਼ੋਅ ਬਣਾਇਆ ਸੀਗਾ ਜਾਂ ਕਾਫੀ, ਉਹ ਜਦੋਂ ਆਏ ਆਫਿਸ ਦੇ ਵਿੱਚ, ਮੈਂ ਕਿਹਾ ਜੀ ਇੱਦਾਂ ਦਾ ਕਰਕੇ ਮੈਂ ਤੁਹਾਡੀ ਸਟੋਰੀ ਅੱਗੇ ਫਾਰਵਰਡ ਕਰ ਦਿੰਦਾ, ਹੋ ਸਕਦਾ ਵੀ ਉਹ, ਪਰ ਉਹ ਇਸ ਤਰ੍ਹਾਂ ਦੀ ਸਟੋਰੀ ਚਾਹ ਰਹੇ ਨੇ।
ਹੂੰ ਹੂੰ ਹੂੰ
ਕਹਿੰਦੇ ਉਹ ਪ੍ਰੋਡਿਊਸ ਕਰਨ ਨਾ ਕਰਨ, ਮੈਂ ਤੈਨੂੰ ਹੀਰੋ ਲੈਣਾ ਚਾਹੁੰਦਾ। ਮੈਂ ਕਿਹਾ ਜੀ ਮੈਂ ਨਾ ਫਸਿਆ ਹੋਇਆ, ਮੈਨੂੰ ਉਹ ਕਹਿੰਦੇ ਆ ਵੀ ਜੋਧਾ ਅਕਬਰ 'ਚ ਲਾਂਚ ਕਰਾਂਗੇ ਹੈ ਨਾ, ਤੂੰ ਇੰਟਰੋਡਿਊਸਿੰਗ ਆ ਹੈ ਨਾ।
ਹੂੰ ਹੂੰ
ਅਤੇ ਮੈਂ ਕਿਹਾ ਜੀ ਮੇਰੀ ਆਹ ਮਜਬੂਰੀ ਆ ਵੀ ਜਦੋਂ ਮੇਰੇ ਉਹ ਹੋ ਗਈ ਤਾਂ ਮੈਂ ਸ਼ੂਟ ਕਰ ਲੂੰਗਾ। ਕਹਿੰਦੇ ਕੋਈ ਪ੍ਰੋਬਲਮ ਨਹੀਂ ਆ, ਤੂੰ ਜਦੋਂ ਕੰਫਰਟੇਬਲ ਹੋਏਗਾ ਆਪਾਂ ਫਿਲਮ ਉਦੋਂ ਸ਼ੂਟ ਕਰ ਲਾਂਗੇ। ਸੋ ਫਿਰ ਗੁਰਬੀਰ ਗਰੇਵਾਲ ਜੀ ਨਾਲ ਫਿਲਮ ਕੀਤੀ। ਸੋ ਐਂ ਕਰਕੇ ਰਾਹ ਮਤਲਬ ਕਿ ਮੋੜ ਆਉਂਦਾ ਗਿਆ, ਆਪਾਂ
ਰਾਹ ਸੌਖੇ ਕਰਦੇ ਰਹੇ ਆਪਣੇ।
ਉਹੀ ਹੈ ਨਾ, ਸੂਲੀ ਸੂਲ ਬਣ ਗਈ ਹੈ ਨਾ।
ਹੂੰ
ਸੋ ਕਹਿੰਦੇ ਆ ਕਿ ਦੁਕਰਿਤ ਸੁਕਰਿਤ ਥਾਰੋ ਕਰਮਰੀ ਹੈ ਨਾ, ਉਹ ਜਿਹੜੇ ਇਹ ਕੰਮ ਸਾਰੀ ਇੱਕ ਸਕ੍ਰਿਪਟ ਤਾਂ ਤੁਹਾਡੀ ਹੈ ਨਾ, ਇਹ ਤੁਹਾਨੂੰ ਮਨੋਬਲ ਤੁਹਾਡਾ ਸਟਰੋਂਗ ਕਰਨ ਦੇ ਲਈ ਆ ਹੈ ਨਾ।
ਹੂੰ ਹੂੰ ਜੀ।
ਸੋ I think ਆਬਸਟੀਕਲਸ ਜ਼ਰੂਰੀ ਆ, ਰੁਕਾਵਟਾਂ ਜ਼ਰੂਰੀ ਆ ਹੈ ਨਾ।
ਹੂੰ
ਲੋਹੇ 'ਚ ਤਪੇ ਬਿਨਾਂ ਤਾਂ ਜਿਹੜਾ ਗਹਿਣਾ ਵੀ ਗਹਿਣਾ ਨਹੀਂ ਬਣਦਾ ਹੈ ਨਾ।
ਜੀ।
ਕਹਿੰਦੇ ਦਾ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਹੈ ਨਾ, ਘੜੀਐ ਸ਼ਬਦ ਸੱਚੀ ਟਕਸਾਲ ਹੈ ਨਾ।
ਹੂੰ।
ਉਹ ਉਸ ਟਕਸਾਲ ਦੇ ਵਿੱਚ ਜਿਹੜਾ ਭਾਂਡਾ ਸਾਡਾ ਹੈਗਾ ਉਹਨੂੰ ਘੜਨ ਵਾਸਤੇ ਦੁੱਖ ਤਕਲੀਫ ਇਹ ਜ਼ਰੂਰੀ ਆ, ਤਾਂ ਹੀ ਫਿਰ ਅਸੀਂ ਸ਼ਾਈਨ ਹੁੰਦੇ।